ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ, ਜਿਸ ਫਾਰਮ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਪਿੰਡ ਐਡਰੈਸ ਤੁਸੀਂ ਨੋਟ ਕਰ ਲਿਆ ਜੇ। ਪਿੰਡ ਵਰਨਾਲੇ ਪਹੁੰਚੇ ਹਾਂ ਵੀਰ ਸੋਨੇ ਉਹਨਾਂ ਦੇ ਕੋਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਸੋ ਪਹਿਲਾਂ ਵੀ ਰੂਟੀਨ ਦੇ ਵਿੱਚ ਹੀ ਆਪਾਂ ਵੀਡੀਓ ਇਸ ਫਾਰਮ ਤੋਂ ਪਾਉਂਦੇ ਆ ਰਹੇ ਹਾਂ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਜਿਹੜੇ ਵੀਰ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਵਪਾਰ ਦਾ ਕੰਮ ਵੀਰ ਹੁਣੀ ਕਰਦੇ ਆ ਤੇ ਵੱਡੇ ਪੱਧਰ ਤੇ ਜਿਹੜੇ ਪਸ਼ੂ ਆ ਇਸ ਕਿੱਲੇ ਤੇ ਆਉਂਦੇ ਆ ਵਪਾਰ ਲੈਣ ਦੇ ਵਿੱਚ। ਬਰਨਾਲਾ ਪਿੰਡ ਇਧਰ ਨੇੜੇ ਪਿੰਡਾਂ ਦੀ ਜੇਕਰ ਗੱਲ ਕਰ ਲਈਏ, ਘਰਿਆਲਾ ਪਿੰਡ ਵੀ ਲਾਗੇ ਆ, ਪੂਨੀਆ ਪਿੰਡ, ਭਾਈ ਲੱਧੂ, ਵਲਟੋਹਾ ਪਿੰਡ। ਸੋ ਸਾਰੇ ਭਰਾ ਜਾਣਦੇ ਆ ਜ਼ਿਆਦਾਤਰ ਵਲਟੋਹਾ ਪਿੰਡ ਵੀ ਇਥੋਂ ਥੋੜੀ ਦੂਰੀ ਤੇ ਹੀ ਆ। ਹਰੀਕੇ ਪੱਤਣ ਤੋਂ ਕੋਈ ਵੀ ਸੱਜਣ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰੂਗਾ ਤੇ ਹਰੀਕੇ ਪੱਤਣ ਤੋਂ ਸਿਰਫ ਕੋਈ ਬਾਈ ਚੌਵੀ ਕਿਲੋਮੀਟਰ ਦੀ ਦੂਰੀ ਆ ਪਿੰਡ ਬਰਨਾਲੇ ਦੀ। ਇੱਥੇ ਆਣ ਕੇ ਮੇਰਾ ਭਰਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ ਜੇ। ਹਰ ਵੀਡੀਓ ਦੇ ਵਿੱਚ ਆਪਾਂ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਕਰਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗਾਂ ਦੀ ਗੱਲ ਕਰੀਏ ਤੇ ਤਕਰੀਬਨ ਸੱਤ ਕੁ ਨਗ ਦਿਖਾਉਣੇ ਆ ਤੁਹਾਨੂੰ। ਮਾਲ ਜ਼ਿਆਦਾਤਰ ਸੋਇਆ ਸੋਇਆ ਹੀ ਆ, ਇੱਕੋ ਇੱਕ ਵੱਛੀ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਆ, ਬਾਕੀ ਬਿਲਕੁਲ ਤਾਜ਼ੇ ਪਸ਼ੂ ਆ ਸਾਰੇ। ਚਾਰ ਮੱਝਾਂ ਝੋਟੀਆਂ ਹੋਣਗੀਆਂ ਇਸ ਵੀਡੀਓ ਦੇ ਵਿੱਚ, ਤਿੰਨ ਵੈੜਾਂ ਹੋਣਗੀਆਂ। ਪੂਰੀ ਗੱਲਬਾਤ ਕਰਦੇ ਆ। ਚੌਵੀ ਜਨਵਰੀ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਸਭ ਤੋਂ ਪਹਿਲਾਂ ਸੋਨੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ ਹੋ?
ਵਧੀਆ ਜੀ।
ਲੈ ਵੀ ਸੋਨੇ ਵੀਰ, ਅੱਜ ਤੋਂ ਤਕਰੀਬਨ ਕੋਈ ਤਿੰਨ ਚਾਰ ਕੁ ਦਿਨ ਹੀ ਹੋਏ ਆ, ਜੇ ਪੰਜ ਕੁ ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਹਾਂਜੀ, ਪੰਜ ਕੁ ਦਿਨ ਸੰਧੂ ਸਾਹਿਬ ਹੋਏ, ਉੱਨੀ ਤਰੀਕ ਨੂੰ ਆਪਾਂ ਵੀਡੀਓ ਬਣਾਈ ਹੈ।
ਹਾਂਜੀ, ਤੇ ਮਾਲ ਉਹ ਵੀ ਤਕਰੀਬਨ ਆਪਣਾ ਕੋਈ ਤਿੰਨ ਚਾਰ ਮੱਝਾਂ ਦਿਖਾਈਆਂ ਸੀ, ਦੋ ਕੁ ਗਾਵਾਂ ਦਿਖਾਈਆਂ ਸੀ ਆਪਾਂ।
ਹਾਂਜੀ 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 ਸੰਧੂ ਸਾਹਿਬ ਕਿਰਪਾ ਮਹਾਰਾਜ ਦੀ, ਮਾਲ ਉਸ ਵੇਲੇ ਆਪਾਂ ਪਹਿਲੇ ਸ਼ਾਰਟ ਚੱਲਦੇ ਵੇਖ ਗਿਆ ਸਾਰਾ।
ਠੀਕ ਆ ਜੀ।
ਹਾਂਜੀ ਹਾਂਜੀ
ਉਹ ਤੋਂ ਬਾਅਦ ਵੀ ਇਸੇ ਤਰ੍ਹਾਂ ਚਲੋ ਮਾਲ ਆਉਂਦਾ ਰਹਿੰਦਾ, ਵਿਕਦਾ ਰਹਿੰਦਾ ਹੈ ਹਨਾ।
ਹਾਂਜੀ ਮਾਲ ਵੇਖਦਾ ਰਹਿੰਦਾ ਕੋਈ, ਚਲੋ ਫਿਰ ਅੱਜ ਵੀਡੀਓ ਪਾਉਣ ਦਾ ਧਿਆਨ ਹੋ ਗਿਆ, ਇਸ ਤਰ੍ਹਾਂ ਮਾਲ ਤੁਰਿਆ ਹੁੰਦਾ ਰੋਜ਼ ਨਵੇਂ ਤੋਂ ਨਵਾਂ।
ਠੀਕ ਹੈ, ਠੀਕ ਹੈ ਭਰਾ। ਅੱਛਾ ਸੋਨੇ ਵੀਰ, ਅੱਜ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਜਿਹੜੀਆਂ ਚਾਰ ਮੱਝਾਂ ਝੋਟੀਆਂ ਨੇ ਤੇ ਤਿੰਨ ਹੀ ਵਹਿੜਾਂ ਨੇ, ਪਸ਼ੂ ਸਾਰੇ ਸੂਏ ਤਾਜ਼ੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਬਾਕੀ ਵੱਡੇ ਛੋਟੇ ਮੁੱਲ ਹਰੇਕ ਤਰ੍ਹਾਂ ਦੇ ਮਿਲ ਜਾਣਗੇ।
ਸਾਰੇ ਮੁੱਲ ਹੈਗੇ ਆ ਜੀ ਅੱਜ ਚੌਦਾਂ ਪੰਦਰਾਂ ਹਜ਼ਾਰ ਤੋਂ ਲੈ ਕੇ ਸਵਾ ਲੱਖ ਡੇਢ ਲੱਖ ਤੱਕ ਮੁੱਲ ਆਪਣੇ ਕੋਲ ਹੈਗੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਚੌਦਾਂ ਪੰਦਰਾਂ ਹਜ਼ਾਰ ਤੋਂ ਹੀ ਅੱਜ ਮੁੱਲ ਸਟਾਰਟ ਆ, ਲੱਖ, ਸਵਾ ਲੱਖ, ਡੇਢ ਲੱਖ ਤੱਕ ਹਰੇਕ ਤਰ੍ਹਾਂ ਦਾ ਜਾਨਵਰ, ਹਰੇਕ ਤਰ੍ਹਾਂ ਦਾ ਪਸ਼ੂ ਤੁਹਾਨੂੰ ਮਿਲ ਜਾਂਦਾ ਕਿੱਲੇ ਤੋਂ। ਆਓ ਕਰਦੇ ਹਾਂ ਸ਼ੁਰੂਆਤ ਵੀਰ ਸੋਨੇ, ਪਹਿਲਾਂ ਜਿਹੜੀ ਅੱਜ ਹੀ ਸੂਈ ਹੁਣ ਕੁਝ ਕੁ- ਆ ਜਾਓ ਜੀ।
ਹਾਂਜੀ ਉਹ ਮੱਝ ਤੋਂ ਆ ਜਾਈਏ ਜੀ। ਹਾਂਜੀ
ਸੋ ਸ਼ੁਰੂਆਤ ਕਰਦੇ ਹਾਂ ਪਹਿਲਾਂ ਮੱਝਾਂ ਤੋਂ। ਠੀਕ ਆ ਜੀ। ਇੱਕ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੱਝ ਦਿਖਾ ਦੇਣੀ ਆ, ਹੁਣੇ ਸੂਈ ਆ, ਕੁਝ ਕੁ ਸਮਾਂ ਹੋਇਆ ਅਜੇ।
ਸੰਧੂ ਸਾਹਿਬ ਸਾਢੇ ਕੁ ਅੱਠ ਨੌ ਵਜੇ ਆ ਮੱਝ ਸੂਈ ਆ ਤੇ ਆਪਾਂ ਰਾਤ ਲਈ ਦਿਨ ਤੜਕੇ ਲਈ ਆਂਦੀ ਹੁੰਦਿਆਂ ਸੂਪੀ ਤੇ ਕੱਟੇ ਨੂੰ ਇਹਨੇ ਜਨਮ ਦਿੱਤਾ।
ਠੀਕ ਆ ਜੀ, ਓਕੇ,
ਹਾਂਜੀ ਤੇ ਬਾਕੀ ਮੱਝ ਜਿੰਨਾ ਵੀਰਾਂ ਤੋਂ ਲਈ ਆਪਾਂ ਆਪਦੇ ਪਿੰਡੋਂ ਮੱਝ ਲਈ ਆ, ਉਹਨਾਂ ਦਾ ਫਾਰਮ ਗਾਵਾਂ ਦਾ ਤੇ ਪੰਜ ਛੇ ਮੱਝਾਂ, ਉਹ ਬੰਦੇ ਦੇ ਕਹਿਣ ਮੁਤਾਬਕ ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਨਾਲ ਚੋਇਆ।
ਹਾਂਜੀ, ਹੂੰ, ਠੀਕ ਆ, ਠੀਕ ਆ ਭਰਾ, ਠੀਕ ਆ।
ਹਾਂਜੀ ਬੰਦੇ ਯਕੀਨ ਵਾਲੇ ਆਪਦੇ ਪਿੰਡੋਂ ਮੱਝ ਲਈ ਆ, ਆਪਦੇ ਘਰ ਚੋਂ ਸਮਝੋ ਲਈ ਆ।
ਸੂਆ ਤੀਜਾ ਹੋਊਗਾ, ਤੀਜੇ ਸੂਏ ਆ, ਮਗਰ ਕੱਟਾ ਆ ਗਿਆ।
ਤੀਜੇ ਸੂਏ ਜੀ, ਤੀਜੇ ਸੂਏ। ਹਾਂਜੀ ਹਾਂਜੀ ਮਗਰ ਕਟਾ ਆ ਗਿਆ ਜੀ।
ਲਓ ਜੀ, ਮਗਰ ਕੱਟਾ, ਮੇਲ ਕਾਫ ਆ। ਸੋ ਵੀਰਾਂ ਦਾ ਵੀ ਚੰਗੀ ਸ਼ਾਇਦੀ ਚੰਗੀ ਤਸੱਲੀ ਤੇ ਆਪਾਂ ਮੱਝ ਖਰੀਦੀ ਆ, ਪਿੰਡ ਦੇ ਵਿੱਚੋਂ ਹੀ ਖਾਸ ਤੌਰ ਤੇ ਪਰਚੇਜ ਕੀਤੀ ਆ। ਠੀਕ ਆ ਜੀ। ਤੇ ਲਾਗੇ ਪਾਸੋਂ ਕੋਈ ਪਸ਼ੂ ਜਾਨਵਰ ਖਰੀਦਿਆ ਹੋਵੇ ਤੇ ਚਲੋ ਨਾਰਮਲੀ ਗੱਲ ਆ ਵੀ ਪਤਾ ਹੁੰਦਾ ਚੀਜ਼ ਦਾ ਵੀ ਕਿੰਨੇ ਕੁ ਦੁੱਧ ਤੇ ਚੱਲਦੀ ਰਹੀ ਆ।
ਸੂਈ ਨੂੰ ਅਜੇ ਕੁਝ ਕੁ ਸਮਾਂ ਹੋਇਆ, ਠੀਕ ਆ ਜੀ, ਦੋ ਕੁ ਘੰਟੇ ਹੋਏ ਆ ਤਕਰੀਬਨ, ਕੋਈ ਅੱਠ ਨੌ ਵਜੇ ਦੇ ਘਰ ਚ ਸੂਈ ਆ।
ਦੋ ਘੰਟੇ ਸੰਧੂ ਸਾਹਿਬ ਸੂਈ ਨੂੰ ਹੋਏ ਆ, ਜ਼ੋਰ ਪਾਉਣ ਵਾਲੀ ਆ। ਹਾਂਜੀ ਹਾਂਜੀ।
ਹੁਣ ਗਿਆਰਾਂ ਕੁ ਵਜੇ ਦਾ ਤਕਰੀਬਨ ਸਮਾਂ। ਹਾਈਟ ਕੱਦ ਦੀ ਜੇਕਰ ਆਪਾਂ ਜ਼ਿਕਰ ਕਰੀਏ ਤੇ ਹਾਈਟ ਕੱਦ ਵੱਡਾ ਇਸ ਮੱਝ ਦਾ, ਸੂਸ ਦੇ ਵਿੱਚ ਆ।
ਫਿਰ ਸੰਧੂ ਸਾਹਿਬ ਇੱਕ ਰੰਗ ਕਾਲੀ ਸ਼ਾਹ, ਬਾਕੀ ਆਪਾਂ ਭੈਣ ਭਰਾਵਾਂ ਤੋਂ ਆ ਝੋਲਾ ਕੇ ਵਿਖਾ ਦਿੰਦੇ ਆ।
ਹਾਂਜੀ
ਕਈ ਅਗਲਾ ਕਹਿੰਦਾ ਲਿੱਸਾ ਰਾਜੀ ਡੰਗਰ ਆ, ਉਹ ਵੀ ਕੋਈ ਭੈਣ ਭਰਾ ਵੇਖ ਲੇ।
ਹਾਂ, ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਆਹ ਦੇਖੋ, ਲਓ ਜੀ, ਠੀਕ ਆ ਜੀ। ਬਾਕੀ ਲੇਵੇ ਲੂਵੇ ਦੀ ਬਣਤਰ ਬਹੁਤ ਟਿਕਾਣੇ ਤੇ ਆ, ਮੁੱਠੀ ਮੁੱਠੀ ਥਣ ਆ, ਬਾਕੀ ਮੋਟਾ ਗੁੱਲ ਥਣ ਲੱਗਾ ਕਰਮ ਵਾਲੀ ਨੂੰ। ਤੇ ਪੁੜੇ ਪੜੇ ਸਾਰੇ ਭਰਾਵਾਂ ਨੂੰ ਪਤਾ ਵੀ ਤਾਜ਼ੀ ਸੂਈ ਆ, ਪੁੜੇ ਪੜੇ ਚੱਕ ਜੂਗੀ ਜਾਂ ਡੰਗ ਦੋ ਦਿਨਾਂ ਤੱਕ।
ਬਾਕੀ ਚੋਣ ਚਾਨ ਸੰਧੂ ਸਾਹਿਬ ਬਹੁਤ ਪੋਲੀ ਨਿਕਲੀ, ਚੋਗੇ ਨਾ ਦੁੱਧ ਪਿਆਇਆ ਮੱਝ ਨੂੰ ਕਿਲੋ ਡੇਢ ਕਿਲੋ ਆਪਾਂ, ਬਹੁਤ ਪੋਲੀ ਚੋਣ।
ਓਕੇ ਠੀਕ ਆ ਵੀਰੇ, ਠੀਕ ਆ। ਵੀ ਮੱਝ ਹੀ ਖਰੀ ਆ, ਚੰਗੀ ਆ ਕਰਮ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਵੀ ਗੱਜ ਜ਼ਿਆਦਾਤਰ ਹੁੰਦਾ ਵੀ ਚਲੋ ਪਸ਼ੂ ਚਵਾਈ ਚਬੂਈ ਦਾ, ਬਾਕੀ ਹੁਣ ਸੂਈ ਸਵਾਈ ਕੋਈ ਭਰਾ ਦੋ ਚਾਰ ਕਿਲੋ ਚੋਗੇ ਤਸੱਲੀ ਕਰੇ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਫੁੱਲ ਵੱਡੀ ਮੱਝ ਆ, ਕੋਈ ਨਿੱਕੀ ਮੱਝ ਨੀ ਗੀ।
ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ, ਬਾਕੀ ਫੇਸ ਫੂਸ ਕੁਆਲਿਟੀ ਸੋਹਣੀ ਆ, ਮੂੰਹ ਮੱਥੇ ਦੀ ਵੀ ਚੰਗੀ ਆ। ਮੱਝ ਤੀਜਾ ਸੂਆ ਸੂਈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਵਿਰਲ ਬੁਰਲ ਚੌਂ ਥਣਾਂ ਦੇ ਵਿੱਚ ਚੰਗੇ ਆ। ਆਹ ਮਗਰ ਤੇ ਕੱਟਾ ਮੇਲ ਕਾਫ ਆ। ਸੋ ਜਿੱਦਾਂ ਮਰਜ਼ੀ ਸੱਜਣ ਕੋਈ ਚੋਕੇ ਤਸੱਲੀ ਕਰੇ, ਜੇਰ ਪਾ ਦੂਗੀ ਉਹਦੀ ਮੇਰੇ ਭਰਾ ਤੁਸੀਂ ਬਿਲਕੁਲ ਡਿਟੇਲ ਲੈ ਲਿਆ ਜੀ।
ਉਹਦੇ ਸੰਧੂ ਸਾਹਿਬ ਆ ਵੀਡੀਓ ਬਣਾ ਲਾਂਗੇ।
ਹਾਂਜੀ ਠੀਕ ਹੈ।
ਹਾਂਜੀ।
ਤੇ ਇਹਦਾ ਸੋਨੇ ਵੀਰ ਮੰਗ ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਡਿਮਾਂਡ ਦੀ ਕਰਦੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਤੇ ਇੱਕ ਪੈਂਤੀ ਦੇ ਦੇਈਏ।
ਅੱਛਾ ਜੀ, ਇੱਕ ਪੈਂਤੀ ਦੀ ਵੇਖ ਲਓ, ਇੱਕ ਪੈਂਤੀ ਦੀ ਦੇ ਦਈਏ, ਬਾਕੀ ਕਰ ਦਈਏ ਮਾਨਤਾਨ ਹੋਰ ਹੁੰਦਾ ਤੇ।
ਹਾਂਜੀ। ਸੰਧੂ ਸਾਹਿਬ ਬੱਤੀ ਦੇ ਦਾਂਗੇ।
ਠੀਕ ਹੈ ਭਰਾ,
ਤੇ ਹੋਰ ਆਏ ਭੈਣ ਭਰਾ ਦਾ ਹੋਰ ਮਾਨ ਤੀਹ ਹਜ਼ਾਰ ਦੀ, ਇੱਕ ਲੱਖ ਸੰਧੂ ਤੀਹ ਹਜ਼ਾਰ ਦੀ ਬਾਈ ਦੇ ਦਾਂਗੇ।
ਅੱਜ ਹੀਰਾ ਨਹੀਂ ਹੈਗਾ ਕਾਹਦਾ, ਨਹੀਂ ਤੇ ਹੀਰੇ ਦਾ ਮਾਨਤਾਨ ਵੀ ਤੁਸੀਂ ਕਰਨਾ।
ਅੱਜ ਹੀਰਾ ਨਹੀਂ ਹੈਗਾ, ਨਹੀਂ ਤੇ ਹੀਰਾ ਹੀਰਾ ਥੱਲੇ ਤੁਰਿਆ ਆਉਂਦਾ ਹੁੰਦਾ ਏ।
ਅੱਛਾ ਅੱਛਾ ਆ ਲਓ ਵੀ, ਇੱਕ ਲੱਖ ਤੀਹ ਹਜ਼ਾਰ ਦੀ ਵੀਰਾਂ ਦਾ ਫਾਈਨਲ ਜਿਹੜੀ ਇਹ ਮੱਝ ਦੇ ਦਿਆਂਗੇ।
ਅੱਜ ਹੀਰਾ ਵਿਆਹ ਵੇਖਣ ਗਿਆ ਏ। ਹਾਂਜੀ, ਤੇ ਇੱਕ ਲੱਖ ਤੀਹ ਹਜ਼ਾਰ ਦੀ ਸੰਧੂ ਸਾਹਿਬ ਮੱਝ ਦੇ ਦਾਂਗੇ। ਉਹਦੇ ਸਿਰਫ ਛੋਟ ਹੋਊ ਦੋ ਸੌ ਰੁਪਈਆ। ਹੁਣ ਭੈਣ ਭਰਾ ਕੋਈ ਬਹਿਸ ਨਾ ਕਰੇ, ਆਖੇ ਕੋਈ ਪੰਜੀ ਲੈ ਲਾ, ਅਠਾਈ ਲੈ ਲਾ, ਸਿਰਫ ਦੋ ਸੌ ਰੁਪਈਆ ਛੋਟ ਉਹਦੇ ਚੋਂ।
ਠੀਕ ਆ ਠੀਕ ਆ ਜੀ, ਵਿੱਚੋਂ ਕੋਈ ਸੌ ਦੋ ਸੌ ਰੁਪਈਆ ਛੋਟ ਹੋ ਜਾਊਗੀ ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂਜੀ
ਆਹ ਚੈੱਕ ਕਰੋ। ਤੇ ਬਾਕੀ ਮੇਰੇ ਵੀਰ ਸੱਜਣ ਕਰ ਲਿਓ ਕੰਟੈਕਟ, ਠੀਕ ਆ ਜੀ। ਸੋ ਛੋਟਾ ਛਾਟਾ ਹੋ ਜਾਣਗੀਆਂ ਮੌਕੇ ਤੇ ਕੋਈ ਭਰਾ ਸੌਦਾ ਕਰੇ, ਠੀਕ ਆ ਜੀ। ਇਧਰ ਸੈਕਿੰਡ ਨੰਬਰ ਤੇ ਆ ਆ ਗਈ ਆਪਣੇ ਕੋਲ ਇੱਕ ਵੀਰ ਮੱਝ।
ਹਾਂਜੀ। ਸੰਧੂ ਸਾਹਿਬ ਦੂਜੇ ਸੂਏ ਸੂਈ ਆ ਤੇ ਗ੍ਰੈਂਡਰ ਹੁੰਦੀ ਨੀਲੀ ਚ, ਚਲੋ ਕੋਈ ਦੇਸੀ ਪੰਜ ਮੰਨ ਲੇ, ਕੋਈ ਮੰਨ ਜਿਸ ਤਰ੍ਹਾਂ ਦੀ ਸਮਝ ਵੇਖੇ।
ਹਾਂਜੀ ਹਾਂਜੀ ਠੀਕ ਹੈ ਜੀ,
ਇਹ ਕੱਲ ਸਵਾ ਸੂਈ ਆ, ਮੰਨ ਕੇ ਚੱਲੋ ਕੋਈ ਨੌ ਦਸ ਵਜੇ, ਤੇ ਕੱਟੀ ਨੂੰ ਜਨਮ ਦਿੱਤਾ।
ਠੀਕ ਹੈ।
ਪਿੱਛੇ ਬੱਚਾ ਵਿਖਾ ਦਿਓ, ਗਿੱਲੇ ਨਾੜੂ ਬੱਚਾ, ਕੋਈ ਭੈਣ ਭਰਾ ਆਖੇ ਨਾ ਬੱਚਾ ਵੱਡਾ।
ਵਾਹ, ਮਗਰ ਕੱਟੀ ਆ ਗਈ ਹੈ ਨਾ।
ਤੇ ਆਹ ਕੱਟੀ ਜੇ,
ਹਾਂ
ਆਹ ਵੇਖੋ ਜੀ ਨਾੜੂ ਨਾਲ
ਲੈ ਵੀ, ਸੋ ਨਾੜੂਆ ਨਾਲ ਆ, ਠੀਕ ਆ ਜੀ।
ਆਹ ਵਿਖਾ ਦਿਓ ਜੀ।
ਸੋ ਮਗਰ ਕੱਟੀ ਆ ਗਈ ਆ।
ਹਾਂਜੀ, ਆ ਆ ਵੇਖੋ। ਹਾਂਜੀ।
ਸੈਕਿੰਡ ਨੰਬਰ ਤੇ ਆਪਾਂ ਭਰਾਵਾਂ ਨੂੰ ਜਿਹੜੀ ਇਹ ਝੋਟੀ ਦਿਖਾ ਵਿਖਾਉਣ ਲੱਗੇ ਆ। ਸੋ ਮਗਰ ਇਹਦੇ ਆਹ ਕੱਟੀ ਆ, ਠੀਕ ਆ ਜੀ, ਗਿੱਲੇ ਨਾੜੂਏ ਬੱਚਾ। ਸੂਆ ਹੋਊਗਾ ਝੋਟੀ ਦਾ ਦੂਜਾ ਕੁ?
ਦੂਜਾ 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 ਸੂਆ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਥੋੜੇ ਜਿਹੇ ਸਿੰਗ ਖੁੱਲੇ ਕੀਤੇ ਤਾਂ ਸੂਆ ਦੂਜਾ,
ਹਾਂ ਲਓ ਜੀ, ਕਰੋ ਚੈੱਕ, ਠੀਕ ਆ।
ਬਾਕੀ ਫੁੱਲ ਪਲੀ ਪਲਾਈ ਝੋਟੀ ਜੇ।
ਬਾਕੀ ਆ ਵੀ ਗ੍ਰੇਡਡ ਚ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹਾਂ
ਬਾਕੀ ਚੋਣ ਚਾਣ ਬਹੁਤ ਚੰਗੀ ਆ।
ਅੱਜ ਫਿਰ ਮੈਨੂੰ ਲੱਗਦਾ ਮੈਂ ਤਾਂ ਹੀ ਆਣ ਕੇ ਹਿਸਾਬ ਕਿਤਾਬ ਸੋਨੇ ਵੀਰ ਲਾਇਆ ਸੀ, ਮੈਂ ਕਿਹਾ ਨਵਾਏ ਧਵਾਏ ਤਾਂ ਨਹੀਂ ਵੀ ਅੱਜ ਭਲਕ ਜੀ ਪਸ਼ੂ ਸੂਏ ਸਵਾਏ ਆ।
ਹਾਂਜੀ ਸੰਧੂ, ਤਾਜੇ ਸੂਏ ਡੰਗਰ ਮਾਰੇ ਜੇ ਨਵਾ ਦਿੰਦੇ ਤਾਂ ਠੰਡ ਹੋੜੀ ਪੈਂਦੀ ਆ।
ਆ ਆ ਲਓ, ਆ ਕਰੋ ਚੈੱਕ, ਠੀਕ ਆ ਜੀ। ਸੋ ਬੱਚਾ ਮਗਰ ਕੱਟੀ ਫੀਮੇਲ, ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਬਿਲਕੁਲ ਗਿੱਲੇ ਨਾੜੂਏ ਬੱਚਾ। ਇਹ ਕਿਸਾਨ ਵੀਰੋ ਕੱਲ ਦੀ ਸੂਈ ਏ ਝੋਟੀ, ਠੀਕ ਆ ਜੀ। ਤੇ ਇਹ ਸੋਨੇ ਵੀਰ ਦੋ ਕੁ ਚਵਾਈਆਂ ਕਰਤੀਆਂ ਦੀਆਂ।
ਹਾਂਜੀ ਹਾਂਜੀ, ਦੋ ਚਵਾਈਆਂ ਕੱਲ ਸ਼ਾਮਾਂ ਦੀ ਤੇ ਅੱਜ ਸਵੇਰ ਦੀ, ਚਲੋ ਅੱਧੀ ਕੁ ਚਵਾਈ ਹੋਈ, ਬਾਕੀ ਕੋਈ ਥੱਲੇ ਛੱਡੀ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਚੋਣ ਜਾਣ ਵਧੀਆ, ਪੋਲੀ ਖਰੀ ਆ ਪੂਰੀ।
ਚੋਣ ਇੱਕ ਨੰਬਰ ਪੋਲੀ ਰੂ ਵਰਗੀ ਜੀ।
ਠੀਕ ਹੈ ਭਰਾ, ਲੈ ਮੋੜਦਾ ਵੀਰ ਸੋਨੇ। ਲਓ ਵੀ ਦੋਸਤੋ, ਇਹ ਵੀ ਸੂਈ ਸਵਾਈ ਤੁਹਾਨੂੰ ਝੋਟੀ ਦਿਖਾ ਦਿੱਤੀ ਆ, ਕੱਟੀ ਮਗਰ ਆ। ਸੋ ਬਹੁਤੇ ਭਰਾ ਆਪਣੇ ਜਿਹੜੇ ਡਿਮਾਂਡ ਕਰਦੇ ਰਹਿੰਦੇ ਆ ਵੀ ਕੱਟੀ ਵਾਲੀ ਕੋਈ ਝੋਟੀ ਚਾਹੇ ਕੱਟੀ ਵਾਲੀ ਮੱਝ ਚਾਹੀਦੀ ਆ, ਕਿਉਂਕਿ ਹਰੇਕ ਭਰਾ ਦਾ ਆਪੋ ਆਪਣਾ ਸ਼ੌਂਕ ਆ। ਕਈ ਵਾਰ ਕਿਸੇ ਭਰਾ ਨੂੰ ਲਵੇਰੇ ਦੀ ਲੋੜ ਹੁੰਦੀ ਆ, ਕਈ ਵਾਰ ਹੁੰਦਾ ਵੀ ਮਗਰ ਵੀ ਕੱਟੀ ਹੋਵੇ, ਤੇ ਕੱਟੀ ਆ ਇਸ ਝੋਟੀ ਦੇ ਮਗਰ, ਠੀਕ ਆ ਜੀ। ਆਹ ਦੇਖੋ।
ਬਾਕੀ ਸੰਧੂ ਸਾਹਿਬ ਥੱਲੇ ਬੜੀ ਸੋਹਣੀ ਝੋਟੀ ਬਣੀ ਹੈ।
ਹੂੰ ਬਾਕੀ ਆਰਡਰ ਆਰਡਰ ਦੀ ਮੇਰੇ ਵੀਰ ਆਹ ਕੁਆਲਿਟੀ ਕਰ ਲਿਓ ਚੈੱਕ, ਠੀਕ ਆ ਜੀ। ਸੋ ਫਾਫ ਫੂਪ ਚੰਗੀ ਆ, ਮੈਂ ਇਹਦੀ ਥੋੜਾ ਸੂਸ ਸਵਾ ਦੇ ਵਿੱਚ ਆ, ਹੋ ਜੂਗੀ ਸਿੱਧੀ ਕਰਮ ਵਾਲੀ ਕੋਈ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ। ਤੇ ਚੋਣ ਚੰਗੀ ਖਰੀ ਆ, ਪੋਲੀ ਨਿਕਲੀ ਆ। ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਚਾਹੇ ਵੀਡੀਓ ਕਾਲ ਤੇ ਕਰਾ ਕੇ ਆਨਲਾਈਨ ਭਰਾ ਕਿਸੇ ਨੇ ਮੰਗਾਉਣੀ ਆ ਤਾਂ ਵੀ ਸੌਦਾ ਕਰੋ। ਤੇ ਇਹ ਸੋਨੇ ਵੀਰ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ, ਇੱਕ ਪੰਦਰਾਂ ਦੇ ਦੇਈਏ, ਉਹਦੇ ਵਿੱਚ ਦੋ ਹਜ਼ਾਰ ਰੁਪਈਆ ਛੋੜ, ਇੱਕ ਲੱਖ ਤੇਰਾਂ ਹਜ਼ਾਰ ਦੇ।
ਹਾਂਜੀ, ਇੱਕ ਪੰਦਰਾਂ ਦੀ, ਤੇਰਾਂ ਦੀ।
ਹਾਂਜੀ, ਇੱਕ ਤੇਰਾਂ ਦੀ।
ਲਓ ਵੀ ਇੱਕ ਤੇਰਾਂ ਦੀ ਜਿਹੜੀ ਇਹ ਦੋਸਤੋ ਫਾਈਨਲ ਜਿਹੜੀ ਵੀਰਾਂ ਦਾ ਵੀ ਦੇ ਦਿਆਂਗੇ। ਬਾਕੀ ਜਿਹੜੇ ਆਪਣੇ ਭੈਣ ਭਰਾ ਹੁੰਦੇ ਆ, ਠੀਕ ਆ ਜੀ, ਜਦੋਂ ਕੋਈ ਸੌਦਾ ਕਰਦਾ ਹਰੇਕ ਭਰਾ ਨੇ ਆਪਦੀ ਸਮਝ ਨਾਲ ਵੀ ਪੈਸੇ ਲਾਉਣੇ ਹੁੰਦੇ ਆ। ਬਾਕੀ ਤੁਸੀਂ ਸੌਦਾ ਕਰੋਗੇ ਥੋੜਾ ਬਹੁਤਾ ਤੁਹਾਡਾ ਵੀ ਮਾਨਤਾਨ ਕੀਤਾ ਜਾਊਗਾ ਜਦੋਂ ਕੋਈ ਇੱਥੇ ਆਣ ਕੇ ਮੇਰਾ ਭਰਾ ਰੇਟ ਲਾਊਗਾ, ਠੀਕ ਆ। ਅੱਗੇ ਤੀਜੇ ਨੰਬਰ ਤੇ ਇੱਧਰ ਆਪਣੇ ਕੋਲ ਵੀਰ ਸੋਨੇ ਆਹ ਮੱਝ ਆ ਗਈ।
ਸੰਧੂ ਸਾਹਿਬ ਆ ਚੌਥੇ ਦਿਨ ਦੀ ਮੱਝ ਸੂਈ ਆ, ਇਹਦੇ ਪਿੱਛੇ ਨੀਲੀ ਦਾ ਕੱਟਾ, ਤੁਹਾਨੂੰ ਬੱਚਾ ਵਿਖਾਉਣੇ।
ਹਾਂਜੀ, ਨੀਲੀ ਦਾ ਕੱਟਾ ਮਗਰ, ਠੀਕ ਆ।
ਹਾਂਜੀ, ਤਾਜ਼ਾ ਗਿੱਲੇ ਨਾੜੂ ਤੇ
ਅੱਜ ਦੂਜਾ ਤੀਜਾ ਦਿਨ ਇਹਨੂੰ
ਚੌਥਾ ਦਿਨ, ਇਹਦੇ ਥੱਲੇ ਸੰਧੂ ਸਾਹਿਬ ਬਾਰਾਂ ਲੀਟਰ ਬੌਲਾ ਜੀ ਤਿਆਰ।
ਬਾਰਾਂ ਲੀਟਰ, ਠੀਕ ਆ।
ਹਾਂਜੀ ਹਾਂਜੀ
ਲਓ ਜੀ, ਬਾਰਾਂ ਲੀਟਰ ਬੋਲਾ ਹੀ ਆ ਕਰਮ ਵਾਲੀ ਥੱਲੇ, ਕੱਟਾ ਮਗਰ ਨੀਲੀ ਰਾਵੀ ਦਾ ਕੱਟਾ, ਬੱਚਾ ਵੀ ਤੁਹਾਨੂੰ ਦਿਖਾਉਣੇ ਆ। ਤੇ ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਕੱਟੇ ਦੀਆਂ ਹਨਾ।
ਹਾਂਜੀ ਹਾਂਜੀ,
ਹਾਂ, ਕਰੋ ਚੱਕ। ਸੋ ਅੱਜ ਚੌਂਕ ਦਿਨਾਂ ਦੀ ਸੂਈ ਇਹ ਆਪਾਂ ਤੁਹਾਨੂੰ ਮੱਝ ਵਿਖਾ ਰਹੇ ਆ, ਤੀਜੇ ਨੰਬਰ ਤੇ ਆ। ਤੇ ਸੂਆ ਵੀ ਤੀਜਾ ਹੀ ਏ, ਤੀਜਾ ਹੀ ਸੂਆ ਹੈ।
ਤੀਜਾ ਤੀਜਾ ਸੂਆ ਸੰਧੂ ਸਾਹਿਬ।
ਬਾਕੀ ਸਟਾਰਟਿੰਗ ਚੰਗੀ ਆ ਜਿਹੜੇ ਹਿਸਾਬ ਨਾਲ ਹੈ।
ਹਾਂਜੀ ਹਾਂਜੀ,
ਹਾਂ
ਆਹ ਸੰਧੂ ਸਾਹਿਬ ਇਹਦਾ ਬੱਚਾ ਵਿਖਾ ਦਿਓ,
ਠੀਕ ਹੈ ਜੀ। ਲਓ ਜੀ, ਸੋ ਮਗਰ ਆ ਗਿਆ ਚੋਬਰ, ਕੱਟਾ ਆ ਗਿਆ ਮਗਰ, ਠੀਕ ਆ ਜੀ।
ਆਹ ਬੱਚਾ ਜੀ। ਹਾਂਜੀ, ਬਹੁਤ ਪਲਿਆ ਪਲਾਇਆ।
ਨੀਲੀ ਰਾਵੀ ਦਾ ਕੱਟਾ, ਪੈਰ ਪੂਰ ਚਾਰੇ ਧੋਤੇ ਆ, ਅੱਖਾਂ ਉੱਖਾਂ ਬਿੱਲੀਆਂ, ਬੱਗੀ ਮੁੱਛ ਨਾਸ, ਬੱਲਾ ਮੱਥਾ।
ਹਾਂਜੀ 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 ਹਾਂਜੀ
ਸੋ ਮਗਰ ਕੱਟਾ ਸੋਹਣਾ ਪਿੱਠ ਪੁੜੇ ਦੇ ਵਿੱਚ ਆ। ਸੋ ਬਾਰਾਂ ਕਿਲੋ ਇਸ ਵਕਤ ਬੌਲੇ ਦੀ ਸਟਾਰਟਿੰਗ ਆ। ਸੋ ਵਿਰਲ ਗੈਬ ਚੌਂ ਥਣਾਂ ਦੇ ਵਿੱਚ ਚੰਗਿਆ, ਠੀਕ ਆ ਜੀ। ਕਈ ਵਾਰ ਹੁੰਦਾ ਵੀ ਜੋੜਾ ਥਾਣਾ ਬਿਲਕੁਲ ਨਾਲ ਨਾਲ ਪਸ਼ੂ ਜੋੜ ਕੇ ਥਣ ਰੱਖਦਾ, ਪਰ ਇੱਥੇ ਤੁਸੀਂ ਵੇਖੋ ਸਪੇਸ ਵੰਡ ਬਹੁਤ ਵਧੀਆ।
ਬਰੀਕ, ਬਿਲਕੁਲ ਬਰੀਕ ਪਤਲਾ ਪਿੰਡਾ। ਲੈ ਵੀ ਸੋਨੇ ਵੀਰੇ ਦੀ ਵੀ ਚਵਾਈ ਦੀ ਪੂਰੀ ਤਸੱਲੀ ਦੇ ਦਈਏ ਫਿਰ।
ਸੰਧੂ ਸਾਹਿਬ ਆਹ ਚੋਣ ਲੱਗਿਆ ਆਪਾਂ ਚਲੋ ਭੈਣ ਭਰਾਵਾਂ ਨੂੰ ਪਹਿਲਾਂ ਹੀ ਗੱਲ ਦੱਸਣੀ ਆ, ਆਹ ਪਹਿਲਾਂ ਪਹਾੜਾ ਅੱਗੇ ਲੈਂਦੀ, ਯਾਨੀ ਕਿ ਕੋਈ ਚੋਕਰ ਭੈਣ ਭਰਾ ਪਾ ਲੇ, ਚੋਕਰ ਪਾ ਕੇ ਥੱਲੇ ਬਹਿ ਜੇ ਪਸਮ ਪੈਂਦੀ ਤੇ ਬੱਚਾ ਮਗਰੋਂ ਛੱਡੀਦਾ ਥੱਲੇ,
ਆ ਆ ਆ ਹਾਂ ਹਾਂ ਅੱਛਾ, ਮਤਲਬ ਬੱਚਾ ਬਾਅਦ ਚ ਛੱਡੀ ਦਾ।
ਬੱਚਾ ਬਾਅਦ ਚ ਛੱਡੀਦਾ ਹੈ, ਪਹਿਲਾਂ ਪਹਾੜੇ ਦੇ ਪਸੰਦ ਹੀ ਹੈ ਜੀ।
ਠੀਕ ਆ ਜੀ, ਥੋੜੀ ਜਿਹੀ ਗੇਜ ਗੂਜ ਉਸ ਤਰ੍ਹਾਂ ਦੀ ਪਈ ਆ ਨਾ।
ਜਿਵੇਂ ਘਰ ਵਾਲੇ ਗੇਜ ਪਹਿਲੇ ਦਿਨ ਤੋਂ ਪਾਈ ਆ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਚੋਕਰ ਕਿਸਾਨ ਵੀਰੋ ਪਹਾੜਾ ਕੇ ਪਾ ਕੇ ਬਾਅਦ ਵਿੱਚ ਵੀਰਾਂ ਦਾ ਬੱਚਾ ਛੱਡੀ ਦਾ, ਤੇ ਦੋਵੇਂ ਟਾਈਮ ਇਸੇ ਤਰ੍ਹਾਂ ਜਿਹੜੀ ਇਹਦੀ ਚਵਾਈ ਕਰਦੇ ਆ। ਠੀਕ ਆ ਜੀ, ਚੌਂਕ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਬੋਲਾ, ਵਿਰਲ ਗੈਪ ਤੁਹਾਡੇ ਸਾਹਮਣੇ ਆ, ਆ ਦੇਖੋ। ਠੀਕ ਆ ਜੀ, ਓਕੇ। ਸੋਨੀ ਵੀਰ ਕੀ ਮੁ- ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਸੰਧੂ ਸਾਹਿਬ ਇਹਦੀ ਡਿਮਾਂਡ ਆਪਾਂ ਕਰਦੇ ਬਾਨਵੇਂ ਹਜ਼ਾਰ ਰੁਪਈਆ, ਤੇ ਪਰ ਆਪਾਂ ਭਾਜੀ ਦੇ ਦੇਣੀ, ਭਾਜੀ ਲਈ ਅੱਸੀ ਦੀ ਕਹਿ ਕੇ, ਉਹ ਆਪਣਾ ਨੱਬੇ ਦੀ ਕਹਿ ਕੇ ਪਚਾਸੀ ਹਜ਼ਾਰ ਦੀ, ਸੌਰੀ ਨੱਬੇ ਦੀ ਕਹਿ ਕੇ ਪਚਾਸੀ ਹਜ਼ਾਰ ਦੀ।
ਓਕੇ, ਠੀਕ ਆ। ਆ ਮਤਲਬ ਕਿ ਨੱਬੇ ਹਜ਼ਾਰ ਡਿਮਾਂਡ ਕਰਾ ਲਓ ਭਾਵੇਂ, ਤੇ ਦੇ ਦਈਏ ਪਚਾਸੀ ਦੀ
ਹਾਂਜੀ ਹਾਂਜੀ, ਬਾਨਵੇਂ ਡਿਮਾਂਡ ਕਰਾ ਦਿਓ, ਪਚਾਸੀ ਹਜ਼ਾਰ ਚ ਸਿਰਫ ਸੌ ਰੁਪਈਆ ਛੋੜ ਹੋਊਗੀ ਤੇ ਦੁੱਧ ਬਾਰਾਂ ਕਿਲੋ ਤਲਾ ਕੇ ਦੇਵਾਂਗੇ।
ਕਰ ਦੋ।
ਦੁੱਧ ਨਹੀਂ ਬਹੁਤਾ ਗਿਣ ਲਿਆ ਕੋਈ, ਦੁੱਧ ਗਿਣ ਲੈ ਚਵਾਂ ਦਿਨਾਂ ਸੂਈ।
ਠੀਕ ਆ ਭਰਾ।
ਹਾਂਜੀ
ਲਓ ਜੀ, ਪਚਾਸੀ ਹਜ਼ਾਰ ਦੀ ਜਾਂਦੀ ਰਹੂਗੀ ਅੱਜ ਫਾਈਨਲ, ਹਾਂ ਜਾਂ ਨਾ ਪਚਾਸੀ ਹਜ਼ਾਰ ਦੀ। ਠੀਕ ਆ ਜੀ, ਸੋ ਕਰੋ ਸੰਪਰਕ ਮੇਰੇ ਭਰਾ। ਛੋਟਾਂ ਛਾਟਾਂ ਵੀਰਾਂ ਦਾ ਵੀ ਖੁੱਲੀਆਂ ਕਰ ਦਿੱਤੀਆਂ ਨੇ, ਹੋਰ ਵੀ ਕਿਸੇ ਵੀਰ ਦਾ ਮਾਨਤਾਨ ਕੀਤਾ ਜਾਊਗਾ ਕੱਟਾ ਮਗਰ ਇਹਦੇ। ਅੱਗੇ ਨੈਕਸਟ ਆਪਾਂ ਵਿਖਾ ਦਿੰਨੇ ਆ ਮੱਝ ਵੱਡੇ ਢਾਂਚੇ ਦੀ ਆ, ਹੈ ਤਾਜੀ।
ਸੰਧੂ ਸਾਹਿਬ, ਸੰਧੂ ਸਾਹਿਬ ਫੁੱਲ ਫੁੱਲ ਵੱਡੀ ਮੱਝ ਜੇ ਤੇ ਆਹ ਮੱਝ ਸੂਈ ਜੀ ਅੱਜ ਤੋਂ ਪੰਜਾਂ ਛੀਆਂ ਦਿਨਾਂ ਮਗਰ ਕੱਟੀ ਇਹਦੇ, ਪਰ ਆ ਮਗਰਲੇ ਥਾਂ ਦੀ ਤਿਲ ਹੈ ਸੰਧੂ, ਆਪਾਂ ਮਲੂਮ ਨਹੀਂ ਕਰਾਉਂਦੀ, ਪਰਲੇ ਥਾਂ ਦੀ ਤਿੱਲੜ ਜੀ।
ਹਾਂਜੀ, ਅੱਛਾ ਜੀ। ਹੂੰ ਹੂੰ ਹੂੰ
ਧਾਰਾਂ ਆਉਂਦੀਆਂ ਕੋਈ ਦਸ ਗਿਣ ਲੈ ਪੰਦਰਾਂ ਗਿਣ ਲੈ, ਪਰ ਆਪਾਂ ਤਿੱਲਾ ਹੀ ਲਈ, ਤਿਲ ਕਹਿ ਕੇ ਵੇਚਣੀ ਹੈ।
ਲਓ ਜੀ, ਬਹਿਣੀ ਬਾਈ ਵਾਲਾ ਮਗਰਲਾ ਥਣ ਜਿਹੜਾ, ਠੀਕ ਆ ਜੀ, ਇਹ ਥਣ ਦੀ ਤਿਲ ਆ, ਬਾਕੀ ਤਿੰਨੇ ਥਣ ਮੋਹਲਿਆਂ ਵਾਂਗੂ ਵਰਦੇ ਆ, ਤਸੱਲੀ ਜਿੱਦਾਂ ਮਰਜ਼ੀ ਕਰਿਆ ਜੇ।
ਹਾਂਜੀ ਤੇ ਫੁੱਲ ਵੱਡੀ ਮੱਝ ਆ। ਹਾਂਜੀ
ਇਹ ਸੂਈ ਤਾਜੀ ਦੋ ਤਿੰਨਾਂ ਦਿਨਾਂ ਦੀ ਸੂਈ ਹੈ, ਚੌਥਾ ਦਿਨ ਆ।
ਸੰਧੂ ਸਾਹਿਬ ਚੌਥਾ ਦਿਨ ਸੂਈ ਨੂੰ ਅੱਜ।
ਲਓ ਜੀ, ਚੌਥਾ ਦਿਨ ਆ ਸੂਈ ਦਾ। ਠੀਕ ਆ ਜੀ, ਸਿੰਗਲ ਹੱਡੀ ਆ, ਕਾਰੀ ਹੱਡੀ, ਪੂਰੇ ਵੱਡੇ ਢਾਂਚੇ ਦੀ ਆ, ਵੱਡਾ ਕੱਦ ਕਾਠ ਆ ਇਸ ਮੈਂਹ ਦਾ। ਇਹਦੇ ਮਗਰ ਕੀ ਬੱਚਾ?
ਸੰਧੂ ਸਾਹਿਬ ਇਹ ਮਗਰ ਕੱਟੀ ਹੈ ਜੀ, ਕੱਟੀ ਕੱਟੀ।
ਕੱਟ ਕਟਾ। ਇਹ ਵੇਲਾ ਬਹੁਤ ਥਾਵਾਂ ਤੇ ਆਪਣੇ ਸੋਨੇ ਵੀਰ ਵੇਖਿਆ, ਜੇ ਮਤਲਬ ਕਈ ਵਾਰ ਵੱਜ ਹੁੰਦੀ ਨਾ ਪਸ਼ੂ ਨੂੰ, ਮੰਨ ਲਾ ਵੀ ਥਣ ਥੁਣ ਤਿਲ ਹੁੰਦਾ ਤੇ ਮਗਰ ਜ਼ਰੂਰ ਕੱਟੀ ਹੁੰਦੀ ਉਹ।
ਹਾਂ ਹਾਂਜੀ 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 ਆਹ ਸੰਧੂ ਸਾਹਿਬ ਕੱਟੀ, ਕਾਲੀ ਕੱਟੀ ਆਵੇ ਇਹਦੀ, ਇੱਧਰ ਹੀ ਤੇਰੀ ਆਈ ਆਈ ਤੇਰੀ।
ਲੈ ਜੀ, ਉਹ ਮਾਲਕ ਨੇ ਵੀ ਕਿਤੇ ਨਾ ਕਿਤੇ ਕੋਈ ਘਾਟੇ ਵਾਧੇ ਪੂਰੇ ਕਰਨੇ ਹੁੰਦੇ ਆ। ਹੈ ਹਾਂ ਮੈਂ
ਸੰਧੂ ਸਾਹਿਬ ਜਦੋਂ ਸੂਣ ਵਾਲੀ ਮੱਝ ਸੀ ਨਾ, ਚਲੋ ਤਿਲ ਬਾਅਦ ਚੋਂ ਹੀ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਅਸੀਂ ਲਾ ਕੇ ਆਏ ਬੰਦਿਆਂ ਨੂੰ, ਉਹ ਦਿੱਤੀ ਨਹੀਂ ਇਹਨਾਂ, ਪਰ ਅੱਜ ਆ ਭਾਜ ਲਈ ਆ ਜੋ ਚਵਾਂ ਥਣਾਂ 'ਚ ਸੀ ਤੇ ਭਾਜ ਹੀ ਦੇ ਦੇਣੀ ਆ, ਸੂ ਕੇ ਬਾਈ ਤਿਲ ਹੋਈ ਆ।
ਅੱਛਾ ਅੱਛਾ, ਚੌਂ ਥਾਣਾ 'ਚ ਸੀ ਜਦੋਂ। ਠੀਕ ਆ, ਅੱਛਾ ਅੱਛਾ ਅੱਛਾ। ਆਹ ਮਗਰ ਕੱਟੀ ਆ। ਲਓ ਜੀ, ਆਹ ਮਗਰ ਕੱਟੀ ਆ, ਚਾਰਾਂ ਕੁ ਦਿਨਾਂ ਦੀ ਸੂਈ ਆ ਸਾਰੀ। ਇਹਦਾ ਸਾਰਾ ਦੁੱਧ ਕਿੰਨਾ ਵੀਰ ਸੋਨੇ?
ਸੰਧੂ ਸਾਹਿਬ ਦੁੱਧ ਗਿਆਰਾਂ ਕਿਲੋ ਥੱਲੇ।
ਗਿਆਰਾਂ ਕਿਲੋ।
ਹਾਂਜੀ
ਐਨ ਸੋਨੇ ਮਾੜਾ ਮੋੜੀ। ਲਓ ਵੀ ਢਾਂਚਾ ਇੱਕ ਵਾਰੀ ਚੈੱਕ ਕਰੋ। ਇਹ ਅੱਜ ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ, ਹੈ ਤਾਜੀ ਆ, ਹੈ ਤੇਲਾ ਮਗਰਲੇ ਥਣ ਦੀ। ਠੀਕ ਆ ਜੀ, ਬਹਿਣੀ ਪਾਈ ਲਾ ਮਗਰਲਾ ਥਣ, ਮਗਰਲੇ ਦੀ ਤਿਲ ਜ਼ਰੂਰ ਆ। ਉਹ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ। ਕੱਦ ਹਾਈਟ ਫੁੱਲ ਵੱਡਾ, ਫੁੱਲ ਹੀ ਵੱਡਾ ਕਰਮ ਵਾਲੀ ਦਾ। ਕਰੋ ਚੈੱਕ। ਹਾਂ
ਸੰਧੂ ਸਾਹਿਬ ਥਾਂ ਚੱਲ ਵੀ ਸਕਦਾ, ਧਾਰਾਂ ਵਧਣੀਆਂ ਸ਼ੁਰੂ ਹੋ ਗਈਆਂ ਏ, ਤੇ ਪਰ ਆਪਾਂ ਤਿਲ ਕਰਕੇ ਦੇ ਦਈ ਆ।
ਹਾਂ ਹੂੰ ਹੂੰ ਲਓ ਜੀ, ਚਲੋ ਇੱਕ ਗੱਲ ਆ ਦੋਸਤੋ, ਉਧਰਲੇ ਪਾਸੇ ਮਗਰ ਕੱਟੀ ਇਹਦੇ ਕਰਮ ਵਾਲੀ ਤੇ, ਠੀਕ ਆ ਜੀ। ਆਹ ਦੇਖੋ, ਠੀਕ ਆ। ਓਕੇ ਸੋਨੇ ਵੀਰ, ਦੁੱਧ ਇੱਕ ਵਾਰੀ ਫੇਰ ਮਾੜਾ ਦੱਸ ਦੇ ਜਿਹੜਾ ਆਪਾਂ ਗਿਆਰਾਂ ਕਿਲੋ, ਮਤਲਬ ਮਗਰਲਾ ਥਾਣਾ ਜੇ
ਸੰਧੂ ਸਾਹਿਬ ਗਿਆਰਾਂ ਕਿਲੋ ਕੰਡੇ ਵਾਲਾ ਵਿਖਾਵਾ ਭਾਵੇਂ ਬਾਰਾਂ ਤੇਰਾਂ ਦਾ ਕਹਿ ਦਈਏ, ਤੇ ਬਾਕੀ ਪੋਲੀ ਪੋਲੀ ਏਡੀ ਚੋਣ ਭਾਵੇਂ ਬੱਚਾ ਪਾ ਕੇ ਚੋਲੇ ਥੱਲੇ,
ਚੌਂ ਚੌਂ ਥਾਣਾ ਚ ਹੁੰਦੀ ਫਿਰ ਦੁੱਧ ਪੰਦਰਾਂ ਚੌਦਾਂ ਲੀਟਰ ਦਾ ਆਮ ਜੀ।
ਫੇਰ ਤਾਂ ਸੰਧੂ ਸਾਹਿਬ ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਸੀ ਨੇ, ਪਰ ਹੁਣ ਵੀ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ।
ਹਾਂ, ਬੁੱਤ ਬਾਤੀ ਬਹੁਤ ਵੱਡਾ, ਫੁੱਲ ਵੱਡੀ।
ਹਾਂਜੀ ਹਾਂਜੀ, ਫੁੱਲ ਵੱਡੀ ਮੱਝ ਆ।
ਤੇ ਇਹ ਸੋਨੇ ਵੀਰ ਅੱਜ ਆਪਣੇ ਭੈਣ ਭਰਾਵਾਂ ਨੂੰ ਦੇਣੀ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਇਹਦਾ ਮੁੱਲ ਪਝੱਤਰ ਹਜ਼ਾਰ ਰੁਪਈਆ, ਲੈਣ ਦੇਣ ਵਾਲੀ ਸੱਤਰ ਹਜ਼ਾਰ ਰੁਪਈਏ, ਹਜ਼ਾਰ ਰੁਪਈਆ ਛੋੜ
ਯੈਸ ਨੋ ਲੈਣ ਦੇਣ ਵਾਲੀਆਂ ਗੱਲਾਂ ਕਰਾਂਗੇ ਆਪਾਂ। ਹਾਂ, ਸੱਤਰ ਚੋਂ ਅਠਾਹਠ ਦੀ, ਅਠਾਹਠ ਦੀ ਦੇ ਦੇ।
ਦੋ ਕਰਦੀ ਅਠਾਹਠ ਹਜ਼ਾਰ ਦੀ ਹੋ ਜੂਗੀ। ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਉਤਰੇ ਮੱਝ ਆਪਾਂ ਜਿਵੇਂ ਕਹਿੰਦੇ ਆਪਣੇ ਉਹ ਮੁਸਲਮਾਨ ਲੈ ਜਾਂਦੇ ਆ, ਉਹ ਵਜਨ ਹੀ ਇੰਨੇ ਦਾ ਹੈਗਾ ਜੀ।
ਹਾਂ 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 ਲੈ ਵੀ, ਲਓ ਵੀ,
ਹਾਂਜੀ, ਬਾਕੀ ਦੁੱਧ ਪੀ ਕੇ ਕੋਈ ਚਾਰ ਪੰਜ ਮਹੀਨੇ ਫਿਰ ਇੰਨੇ ਦੀ ਵੇਚ ਲੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਅੱਜ ਦੋਸਤੋ ਐਡੀ ਵੱਡੀ ਮੱਝ, ਚਲੋ ਤਿਲੜ ਕਰਕੇ ਆ ਵੀ ਉਹ ਵੀ ਅਠਾਹਠ ਹਜ਼ਾਰ ਦੀ। ਸੋ ਬਾਕੀ ਚੌਂ ਥਾਣਾ ਦੇ ਵਿੱਚ ਹੁੰਦੀ ਤੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਮਾਲ ਜਾਂ ਇਹ ਮੱਝ ਕਿੰਨੇ ਰੁਪਈਆਂ ਦੀ ਸੀ। ਅੱਜ ਜਿਹੜੀ ਤੁਹਾਨੂੰ ਇਹ ਤਾਜ਼ੀ ਕਰਮ ਵਾਲੀ ਬਿਲਕੁਲ ਕੂਲੇ ਬੱਚੇ ਤੇ ਮਿਲ ਜੂਗੀ ਸਿਰਫ ਅਠਾਹਠ ਹਜ਼ਾਰ ਦੀ, ਗਿਆਰਾਂ ਕਿਲੋ ਦੁੱਧ। ਬਾਕੀ ਇਹਨੇ ਸੋਨੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਈ ਜਾਣਾ।
ਸੰਧੂ ਬਾਰਾਂ ਤੇਰਾਂ ਕਿਲੋ ਦੁੱਧ ਤੋਂ ਨਹੀਂ ਮਰਦੀ ਹਜੇ ਆ, ਮੰਨ ਕੇ ਚਲੋ ਪੰਜਾਂ ਛੀਆਂ ਦਾ ਸੂਈ ਤੇ ਦੁੱਧ ਵਧਣਾ, ਮੈਲਾ ਮਾਰਨ ਦੇ ਹੀ ਆ।
ਵੱਡੀ ਮੱਝ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਬਾਕੀ ਮੇਰੇ ਭਰਾ ਕਰੋ ਪਹਿਲ ਕਦਮੀ, ਬਿਲਕੁਲ ਸੂਤਰ ਜਿਹਾ ਸੌਦਾ ਜੇ। ਸੋ ਪਹਿਲੀਆਂ ਦੇ ਵਿੱਚ ਹਰੇਕ ਭਰਾ ਨੇ ਚਾਹਵਾਨ ਹੋਣਾ, ਹਰੇਕ ਭਰਾ ਵੀ ਇਹ ਖਰੀਦ ਗਏ।
ਆਹ ਸੰਧੂ ਸਾਹਿਬ ਮੇਲਾ ਲੁੱਟਣ ਵਾਲੀ ਗੱਲ ਹੀ ਆ, ਤੋਕੜ ਦਾ ਮੁੱਲ ਹੀ ਆ ਇਹਦੇ।
ਬਸ ਬਸ ਬਸ, ਮੱਝ ਚੰਗੀ ਆ।
ਹਾਂਜੀ
ਅੱਗੇ ਨੈਕਸਟ ਚੱਲਦੇ ਆ ਤੇ ਇੱਕ ਤੋਕੜ ਗੱਭਣ ਵੱਛੀ ਆ ਜਾਂਦੀ ਇੱਧਰ। ਇਹਦਾ ਸੋਨੇ ਵੀਰ
ਸੰਧੂ ਸਾਹਿਬ ਆ ਦੂਜੇ ਸੂਏ ਲਈ ਗਾਂ ਗੱਭਣ, ਪਹਿਲੇ ਸੂਏ ਸੂਈ ਆ, ਤੇ ਆ ਚਲੋ ਉਹਨਾਂ ਡਰਾਈ ਕਰਤੀ ਸੀ ਦੁੱਧ ਤੋਂ, ਤੇ ਮੈਂ ਰਾਤ ਫੇਰ ਇੱਕ ਦਿਨ ਦੋ ਤਿੰਨ ਦਿਨ ਛੱਡੀ ਨੂੰ, ਰਾਤ ਥੱਲੇ ਬਹਿ ਕੇ ਵੇਖਿਆ ਅੱਧਾ ਕਿਲੋ ਰਾਤ ਕੱਢਿਆ ਤੇ ਅੱਧਾ ਕਿਲੋ ਦਿਨੇ ਕੱਢਿਆ।
ਠੀਕ ਹੈ ਜੀ, ਓਕੇ। ਆ
ਅਗਲੇ ਥਾਂ ਦੀ ਤਿਲ ਜੀ ਆ, ਅਗਲੇ ਥਾਂ ਦੀ ਤਿਲ ਜੇ, ਬਹਿਣੀ ਵਾਲੇ ਦੀ, ਬਹਿਣੀ ਵਾਲੇ ਦੀ ਤਿਲ ਜੇ, ਬਾਕੀ ਤਿੰਨ ਥਾਂ ਸਾਫ਼ ਚੱਲਦੇ ਵਧੀਆ।
ਅਗਲੇ ਥਣ ਦੀ ਇੱਕ ਬਹਿਣੀ ਵਾਲੇ ਦੀ, ਇਹ ਬਹਿਣੀ ਵਾਲੇ ਦੀ। ਲਓ ਵੀ, ਲੈ ਵੀ, ਠੀਕ ਆ ਜੀ।
ਪਹਿਲੇ ਸੂਏ ਥਾਂ ਚੱਲਿਆ ਨਹੀਂ, ਸਰੂ ਨਹੀਂ ਹੈਗਾ। ਹਾਂਜੀ,
ਲਓ ਵੀ ਇਹ ਜਿਹੜੇ ਬਾਕੀ ਦੋਸਤੋ ਤਿੰਨੇ ਥਣ ਪਾਸ ਕਰਾ ਦੂਗੀ ਤੁਹਾਨੂੰ
ਤੇ ਸਾਢੇ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਆਪਾਂ ਆਪਦੇ ਘਰੇ ਕਰਾਈ ਆ, ਤੇ ਡਾਕਟਰ ਆ ਕੋਈ ਚੈੱਕ ਕਰਕੇ ਲੈ ਜਾਏ, ਯਾਨੀ ਕਿ ਛੇ ਮਹੀਨੇ ਆ ਆਪਣੇ ਜਨਵਰੀ 'ਚ ਪੂਰੇ ਹੋ ਹੀ ਜਾਣੇ ਤਕਰੀਬਨ ਇਹਦੇ।
ਸਾਢੇ ਪੰਜ। ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਸਾਢੇ ਪੰਜ ਮਹੀਨੇ ਦੀ ਅੱਜ ਮੇਰੇ ਭਰਾ ਗੱਭਣ ਤੇ ਨਾਲ ਦੀ ਨਾਲ ਜਿਹੜਾ ਕੋਈ ਪਾਈਆ ਅੱਧਾ ਕਿਲੋ ਖੰਡ ਦੁੱਧ ਹੈਗਾ ਵੀ ਜਿਹੜੇ ਤਿੰਨ ਥਣ ਆ।
ਸੰਧੂ ਸਾਹਿਬ ਦੁੱਧ ਤੋਰ ਸਕਦੇ ਆਪਾਂ, ਦੁੱਧ ਕਰ ਜੂ ਚਾਰ ਪੰਜ ਕਿਲੋ ਫੇਰ, ਹਜੇ ਚੱਡੇ ਦੀ ਹਵਾਨਗੀ ਉਤਰਾ ਹੀ ਆ, ਹਜੇ ਕੋਈ ਛੱਡੀ ਨੂੰ ਜ਼ਿਆਦਾ ਟਾਈਮ ਦੁੱਧੋਂ ਤੁਰ ਪਊਗੀ।
ਠੀਕ ਆ ਠੀਕ ਆ, ਹਾਂ
ਤੇ ਬਾਕੀ ਕਿਸੇ ਨੇ ਸੇਵਾ ਕਰਨੀ ਮਹੀਨੇ ਦੋ ਤਿੰਨ ਰਹਿੰਦੇ ਆ, ਤੇ ਜਿੱਥੇ ਮਰਜ਼ੀ ਵੇਚ ਲੇ, ਵਿਸਾਖੀ ਦੇ ਕਰਮ ਵਾਲੀ ਸੁਣੀ ਆ।
ਬਿਲਕੁਲ ਬਿਲਕੁਲ, ਹਾਂ ਸੂ ਪੈਣੀ ਆ।
ਹਾਂਜੀ ਹਾਂਜੀ
ਲਓ ਜੀ, ਤਕਰੀਬਨ ਸਾਰੇ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ। ਉਹਨਾਂ ਦਿਨਾਂ ਦੇ ਵਿੱਚ ਝੁੰਗੀ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਦੂਜਾ ਸੂਆ ਸੂਣੀ ਆ। ਬਹਿਣੀ ਬਾਈ ਵਾਲਾ ਜਿਹੜਾ ਅਗਲਾ ਥਣ, ਠੀਕ ਆ ਜੀ, ਉਹ ਥਣ ਦੀ ਤੇਲਾ ਜਦੋਂ ਤੁਸੀਂ ਇੱਥੇ ਆਣ ਕੇ ਵੀ ਵੇਖੋਗੇ ਥਣ ਥਣ ਜਿਹੜਾ ਬਿਲਕੁਲ ਛੋਟਾ ਨਿੱਕਾ ਹੈ। ਤਿੰਨ ਥਣਾਂ ਦੇ ਵਿੱਚ ਇਹ ਵੈੜ ਜਾਊਗੀ ਅੱਜ ਸਿਰਫ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ ਜਿਹੜੀ ਗੱਭ।
ਤੇ ਵੱਛੀ ਸੋਹਣੇ ਵਜਨ ਲੋਡ ਵਾਲੀ ਆ, ਠੀਕ ਆ ਜੀ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ। ਤੇ ਜਿੰਨੇ ਮੇਨ ਗੱਲ ਆ ਵੀ ਜਿੰਨੇ ਕੁ ਰੁਪਈਆਂ ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜਾਣੀ ਆ, ਉਹਨੇ ਦੀ ਕਈ ਵਾਰ ਆਪਾਂ ਗੱਲ ਕਰਦੇ ਨੇ ਵੀ ਕੋਈ ਹੀਫਰ ਜਾਂ ਅਫਸਰ ਵੱਛੀ ਜਾਂ ਹੀਫਰ ਵੱਛੀ, ਕੋਈ ਛੋਟਾ ਬੱਚਾ ਭਰਾ ਆਪਣਾ ਘਰੋਂ ਦੇਣ ਨੂੰ ਤਿਆਰ ਹੋ ਜਾਂਦਾ ਕੋਈ ਚੰਗਾ ਹੋਵੇ ਤੇ। ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਗੱਬਣ ਸ਼ੋਰ ਕਨਫਰਮ, ਉਹ ਮੇਰਾ ਭਰਾ ਬੇਸ਼ੱਕ ਆਪਣਾ ਸਾਈ ਬਿਆਨਾ ਕਰਕੇ ਪੱਕਾ ਇੱਥੇ ਤੁਸੀਂ ਚੈੱਕ ਕਰਾ ਸਕਦੇ ਜੀ।
ਸੰਧੂ ਸਾਹਿਬ ਡਾਕਟਰ ਕੋਈ ਆਪਦਾ ਲੈ ਚੈੱਕ ਕਰਕੇ ਲੈ ਕੇ ਜਾਵੇ।
ਹਾਂਜੀ ਆ
ਹਾਂਜੀ, ਜੇ ਇੱਥੋਂ ਲਿਜਾਣੀ ਆ ਤੇ ਜਾ ਕੇ ਘਰੇ ਉੱਤਰਦੀ ਦੋਵਾਂ ਦਿਨਾਂ ਚੈੱਕ ਕਰਾ ਲੇ।
ਆ ਇਹ ਸੋਨੇ ਵੀਰ ਕੀ ਮੁੱਲ ਮੰਗਦੇ ਜਿੱਦਾਂ?
ਹਾਂਜੀ, ਜੇ ਕਿਸੇ ਉਤਰਾ ਮੰਗਾਉਣੀ ਆ ਤੇ। ਸੰਧੂ ਸਾਹਿਬ ਦਾ ਮੁਫਤ ਵਾਲਾ ਕੰਮ ਹੀ ਆ।
ਅੱਛਾ ਜੀ, ਆ ਸਤਾਰਾਂ ਦੀ ਕੱਢ ਦਈਏ ਫਿਰ, ਕਸਰਾਂ ਜਿਹੜੀਆਂ ਹੈਗੀਆਂ ਦੇ ਦਈਏ ਕੋਈ ਗਿਫਟ ਹੀ ਅੱਜ ਦੇ ਦੇ, ਪੰਦਰਾਂ ਦੀ ਦੇ ਦੇ ਫਿਰ, ਕਿਹੜੀ ਦੋ ਹੋਰ ਘਟਾ ਦਈਏ ਆ, ਪੰਦਰਾਂ ਦੀ ਜਾਣ ਦੇ, ਚੌਦਾਂ ਦੀ ਕਰ ਦੇ ਤੇ ਫਿਰ ਕਿਹੜੀ ਗੱਲ ਲੈ।
ਇਹਦਾ ਮੁੱਲ ਵੀਹ ਹਜ਼ਾਰ ਤੇ ਸਤਾਰਾਂ ਦੇ ਦਈਏ। ਤੁਸੀਂ ਦੱਸ ਦਿਓ ਫਿਰ ਗਿਫਟ ਹੀ ਦੇਣਾ, ਦੱਸ ਦਿਓ ਫਿਰ ਚੌਦਾਂ ਦੀ ਦੇ ਦੇਣੀ ਜੇ ਤੁਸੀਂ ਕਹਿ ਤੇ ਨਹੀਂ ਚੌਦਾਂ ਦੀ ਜਾਣ ਦੇਣੀ ਆ, ਚੌਦਾਂ ਦੀ ਜਾਣ ਦੇਣੀ ਆ। ਕੋਈ ਭੈਣ ਭਰਾ ਸਾਂਭੇ ਇਹਨੂੰ ਕਰਮ ਵਾਲੀ ਨੂੰ ਤੇ ਚਾਲੀ ਹਜ਼ਾਰ ਦੀ ਗਾਂ ਜੇ।
ਆ ਆ ਲਓ ਵੀ ਚੱਕੋ, ਚੌਦਾਂ ਹਜ਼ਾਰ ਦੀ ਮੇਰੇ ਭਰਾ ਅੱਜ ਵੱਛੀ ਵੀ ਇਹ ਤੁਹਾਨੂੰ ਮਿਲ ਜੂਗੀ। ਗਾਂ ਦੂਜਾ ਸੂਆ, ਸਾਢੇ ਪੰਜਾਂ ਮਹੀਨੇ ਦੀ ਗੱਭ। ਸੋ ਕਰ ਲਓ ਮੇਰੇ ਭਰਾ ਸੌਦਾ, ਠੀਕ ਆ ਜੀ। ਅੱਗੇ ਨੈਕਸਟ ਚੱਲਦੇ ਆਂ ਤੇ ਇੱਕ ਤਾਜੀ ਸੂਈ ਆ ਵੈੜ। ਇਹ ਕਿੰਨੇ ਦਿਨਾਂ ਦੀ ਆ ਸੋਨੇ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨਾਂ ਦੀ।
ਆਹ ਬੱਚਾ ਹੀ ਨਾਲ ਹੀ ਇਹਦਾ।
ਬੱਚਾ ਲਓ ਜੀ, ਬੱਚਾ ਮਗਰ ਲਾਲ, ਸੋਲਾਂ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ।
ਹਾਂਜੀ, ਤੇ ਸੋਲਾਂ ਕਿਲੋ ਦੁੱਧ ਜੇ ਥੱਲੇ ਦੇ।
ਕਰੋ ਚੈੱਕ, ਮੋਠੀ ਮੋਠੀ ਥਾਣਾ, ਇੱਕ ਰੰਗ ਬਿਲਕੁਲ ਜੈਡ ਬਲੈਕ ਵੈੜ ਭਰਾਵਾਂ ਨੂੰ ਦਿਖਾਉਣ ਲੱਗੇ ਆ, ਠੀਕ ਆ ਜੀ। ਸੋ ਸੋਲਾਂ ਕਿਲੋ ਦੁੱਧ, ਆਹ ਦੇਖੋ ਮਿਲ ਮੁੱਲ ਵਿੱਚ ਠੰਡੀ ਧੀਰੀ ਆ ਵੀਰ।
ਠੰਡੀ ਠੰਡੀ ਸੰਧੂ ਸਾਹਿਬ, ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾ ਲਓ, ਕੋਈ ਚੱਕਰ ਨਹੀਂਗਾ। ਦੂਜੇ ਸੂਏ ਛੇ ਦੰਦ ਮੂੰਹ ਹੋ ਜੇ,
ਹੂੰ ਠੀਕ ਹੈ ਭਰਾ, ਕਰੋ ਚੈੱਕ, ਠੀਕ ਆ ਜੀ। ਲਓ ਜਿਹੜੇ ਭਰਾ ਨੇ ਚਲੋ ਹਮੇਸ਼ਾ ਹਰੇਕ ਨੇ ਘਰੇ ਚ ਆਉਣਾ ਹੁੰਦਾ ਪਸ਼ੂ, ਠੀਕ ਆ ਜੀ। ਕਈ ਡੇਅਰੀ ਪਰਪਸ ਵਾਸਤੇ ਖਰੀਦਦੇ ਭਰਾ, ਕਈਆਂ ਨੂੰ ਹੁੰਦਾ ਵੀ ਚਾਹ ਪਾਣੀ ਦਾ ਡੰਗ ਚੰਗਾ ਸਰੀ ਜਾਵੇ। ਤੇ ਵੱਡੀ ਵੈੜ ਤਕਰੀਬਨ ਦੁੱਧ ਵਾਲੇ ਪਾਸੋਂ ਚੰਗੀ ਖਰੀ ਆ, ਸੋਲਾਂ ਕਿਲੋ ਦੁੱਧ ਆ ਮੀਡੀਅਮ ਹਾਈਟ ਦੇ ਵਿੱਚ, ਮੁੱਠੀ ਮੁੱਠੀ ਥਾਣਾ ਵੀ ਆਂਦੀ ਕੁਛ ਨਹੀਂ ਗੀ। ਬਾਕੀ ਆ ਤੁਹਾਨੂੰ ਥੋੜਾ ਜਿਹਾ ਇੱਕ ਨਮੂਨਾ ਆਪਾਂ ਦਿਖਾਉਣ ਲੱਗੇ ਆ, ਕੋਈ ਹੱਥ ਹੁੱਥ ਫੇਰ ਕੇ ਜਿਹੜਾ ਆ ਤਸੱਲੀ ਆਪਾਂ ਤਾਂ ਹੀ ਕਰਵਾਉਣੇ ਆ ਵੀ ਕੋਈ ਲੱਤਾਂ ਜਾਂ ਕੋਈ ਛੜਾ ਮਾਰਨ ਵਾਲੀ ਨਹੀਂ ਗੀ।
ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ ਥੱਲੇ ਪੈ ਜਾਓ।
ਤੇ ਸੋਨੇ ਵੀਰ ਕੋਈ ਵੰਗਾ ਨਿਆਣਾ ਪਾਉਣ ਦੀ ਵੀ ਲੋੜ ਨਹੀਂ ਗੀ।
ਸੰਧੂ ਸਾਹਿਬ ਭਾਵੇਂ ਪਾ ਲਏ, ਉਹਦੇ ਆਪਦੀ ਸੇਫਟੀ ਹੁੰਦੀ ਆ, ਜੇ ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ ਗੀ।
ਆ ਹਾਂ, ਜਿਵੇਂ ਜਹਾਜ਼ 'ਚ ਬਹਿੰਦੇ ਆ, ਕਹਿੰਦੇ ਨਹੀਂ ਵੀ ਸੀਟ ਬੈਲਟਾਂ ਲਾ ਲਓ ਹੈਂ, ਤੇ ਉਦੋਂ ਆਖੀਦਾ ਵੀ ਚਲੋ ਗੋਕਾ ਵੀ ਮਾੜਾ ਮੋੜ ਮੱਖੀ ਮੱਛਰ ਤੋਂ ਕਈ ਵਾਰ ਪਸ਼ੂ ਲੱਤ ਮਾਰ ਜਾਂਦਾ।
ਹਾਂਜੀ ਹਾਂਜੀ ਸੰਧੂ ਸਾਹਿਬ ਉਧਰੋਂ ਬਾਲਟੀ ਬਾਲਟੀ ਦੁੱਧ ਦੀ ਭਰੀ ਹੋਏ ਕਈ ਵਾਰੀ ਪਿੱਛੋਂ ਲੱਤ ਚੁੱਕ ਕੇ ਤੇ ਸਾਰੇ ਦਿਨ ਦੀ ਖਲ ਪਾਈ ਪੱਠੇ ਪਾਈ ਵੀ ਉਤਰਿਆ ਜਾਂਦੇ, ਤਾਂ ਕਰਕੇ ਵੰਗਾ ਪਾਉਣਾ ਗਾਂ ਨੂੰ ਜ਼ਰੂਰੀ ਆ।
ਹਾਂ ਹਾਂ ਆ ਇਹ ਗੱਲ ਪੱਕੀ ਆ। ਸੋਨੇ ਵੀਰ ਸੋਲਾਂ ਲੀਟਰ ਦੇ ਥੱਲੇ ਦੁੱਧ
ਸੰਧੂ ਸਾਹਿਬ ਸੋਲਾਂ ਲੀਟਰ ਕੰਡੇ ਵਾਲਾ ਦੁੱਧ ਹੋਊਗਾ, ਕੋਈ ਭੈਣ ਭਰਾ ਆਨਲਾਈਨ ਮੰਗਾਉਣੀ ਪੰਦਰਾਂ ਕਿਲੋ ਦਾ ਮੰਗਾ ਲੇ,
ਦੇ ਦਈਏ ਕਿੰਨੇ ਦੀ?
ਦੇ ਦਈਏ ਜਿੰਨੇ ਦੀ ਫਿਰ ਜਾਣ ਦੀਏ।
ਮੈਂ ਨਾ ਵੀ ਭਰਾਵਾਂ ਦਾ ਮਨ ਹੀ ਖੁਸ਼ ਕਰ ਦਈਏ ਕਿ ਆ ਆ ਇਹ ਪੰਤਾਲੀ ਦੀ ਦੇਣੀ ਆ, ਫਿਰ ਵੀ ਮਾਨਤਾਨ ਹੋ ਜੂ।
ਸੰਧੂ ਸਾਹਿਬ ਪੰਜਾਹ ਹਜ਼ਾਰ ਮੁੱਲ, ਪੰਤਾਲੀ ਹਜ਼ਾਰ ਦੀ ਦੇਣੀ ਆ। ਆਏ ਭੈਣ ਭਰਾ ਦਾ ਮਾਨਤਾਨ ਫਿਰ ਕਰਾਂਗੇ, ਫਿਰ ਵੀ ਮਾਨਤਾਨ ਆਏ ਦਾ ਕਰਾਂਗੇ।
ਲੈ ਵੀ ਸੋਲਾਂ ਕਿਲੋ ਦੁੱਧ ਫਿਰ ਵੀ ਮਾਨਤਾਨ।
ਸੋਲਾਂ ਕਿਲੋ ਦੁੱਧ
ਠੀਕ ਆ ਜੀ। ਬਾਕੀ ਮੇਰੇ ਭਰਾ ਜਿੱਥੇ ਤਹਿ ਪੈਂਦੀ ਬਿਠਾ ਲਿਓ, ਕੋਈ ਦੋ ਚਾਰ ਸੌ ਵੀਰਾਂ ਦਾ ਵੀ ਆਪਾਂ ਵੇਖਣਾ ਨਹੀਂਗਾ।
ਸੰਧੂ ਸਾਹਿਬ ਜਦੋਂ ਫੋਨ ਅੱਜ ਆ ਗਾਂ ਆਪਾਂ ਦੇ ਦੇਣੀ, ਜਿਹੜੇ ਭੈਣ ਭਰਾ ਦਾ ਫੋਨ ਪਹਿਲਾਂ ਆ ਗਿਆ ਉਹਨੂੰ ਗਾਂ ਦੇ ਦੇਣੀ ਆ, ਇਹ ਦੇ ਦੇਣੀ ਗਾਂ ਅੱਜ ਉਹਨੂੰ ਪਹਿਲੇ ਫੋਨ ਤੇ ਗਾਂ ਦੇ ਦੇਣੀ ਆ, ਇਹ ਗਾਂ ਦੇ ਗਏ।
ਲੈ ਵੀ ਜਿਹਦਾ ਪਹਿਲਾ ਫੋਨ ਆਣ ਵੱਜਿਆ, ਠੀਕ ਆ ਜੀ, ਉਹਨੂੰ ਮੋੜਨਾ ਨਹੀਂਗਾ। ਵਿੱਚੋਂ ਕੋਈ ਕਸਰ ਹੋਈ ਤੇ ਮੇਰੇ ਭਰਾ ਤੁਸੀਂ ਆਪੇ ਤਾਲਮੇਲ ਸੈੱਟ ਕਰ ਲਿਓ।
ਹਾਂਜੀ, ਕੋਈ ਨੀ ਸੰਧੂ ਸਾਹਿਬ ਕਸਰ ਕੱਢ ਦੇਣੀ ਅੱਜ ਆਪਾਂ।
ਵੈੜ ਚੰਗੀ ਹੈ, ਸੋਲਾਂ ਕਿਲੋ ਪੰਦਰਾਂ ਦਿਨਾਂ ਦੀ ਸੂਈ, ਦੂਜਾ ਸੂਆ, ਬੱਚਾ ਮਗਰ। ਸੋ ਕਰੋ ਮੇਰੇ ਭਰਾ ਸੰਪਰਕ। ਅੱਗੇ ਇੱਕ ਹੋਰ ਤੋਹਫਾ ਵਿਖਾਉਣੇ ਜਿਹੜੇ ਮੇਰੇ ਫਾਰਮਰ ਭਰਾ ਚਾਹੁੰਦੇ ਵੀ ਚੰਗੀ ਵੱਛੀ ਖਰੀਦੀਏ, ਚੰਗੀ ਵੈੜ ਖਰੀਦ ਲਈਏ। ਗਾਂ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਆ, ਕ੍ਰੋਸ ਬਰੀਡ, ਮਗਰ ਵੀ ਵੱਛੀ ਕਰਮ ਵਾਲੀ ਦੇ।
ਸੰਧੂ ਸਾਹਿਬ ਆ ਕੱਲ ਸਵੇਰ ਦੀ ਸੂਈ ਜੇ, ਆ ਬੱਚਾ ਪਿੱਛੇ ਵੱਛੀ ਜੇ, ਵੇਖੋ ਕਿੱਡੀ ਸ਼ਾਨਦਾਰ ਵੱਛੀ ਦਿੱਤੀ ਹੈ, ਜਰਸੀ 'ਚ ਵੱਛੀ ਆ ਜਾਂਦੀ ਆ।
ਆ ਹਾਂ ਹਾਂ
ਤੇ ਕੱਲ ਸਵੇਰ ਦੀ ਸੂਈ, ਜੋ ਮੀਂਹ ਪੈਂਦਾ ਸੀ ਉਦੋਂ ਆਪਣੇ ਘਰੇ ਗਾਂ ਸੂਈ ਆ।
ਬੜਾ
ਕਰਮਾਂ ਵਾਲੀ ਦੋਵਾਂ ਚਵਾਈਆਂ ਦੇ ਪੰਦਰਾਂ ਸੋਲਾਂ ਕਿਲੋ ਬੋਲੇ ਤੋਂ ਤਿਆਰ ਆ।
ਵੱਛੀ ਮਗਰ ਚੰਗੀ ਆ।
ਹਾਂਜੀ, ਤੇ ਦੁੱਧ ਅਸੀਂ ਕਿੰਨੇ ਪੱਚੀ ਪਲੱਸ ਚਵਾਊਗੀ ਜਿਹੜੀ ਪੰਦਰਾਂ ਸੋਲਾਂ ਕਿਲੋ ਬੋਲੇ ਤੋਂ ਤਿਆਰ ਆ, ਪੰਦਰਾਂ ਸੋਲਾਂ ਕਿਲੋ।
ਹਾਂ, ਇਸ ਵਕਤ ਹੁਣ ਪੰਦਰਾਂ ਸੋਲਾਂ ਕਿਲੋ।
ਸੰਧੂ ਸਾਹਿਬ ਵੇਖੋ ਫਿਰ ਫੁੱਟਬਾਲ ਵਾਂਗੂ ਬਣੀ, ਇੱਧਰ ਵੇਖੋ ਕਰਮਾਂ ਵਾਲੀ।
ਵਾਹ ਜੀ ਵਾਹ, ਨਹੀਂ ਬਹੁਤ ਵਧੀਆ।
ਹਾਂਜੀ
ਠੀਕ ਆ ਜੀ। ਸੋ ਲੇਵੇ ਲੋਵਾ ਬੜਾ ਟਿਕਾਣੇ ਤੇ ਆ, ਚਾਰੇ ਥਾਣਾ ਕੋਈ ਨਜਾਇਜ਼ ਫੋੜ ਛੰਗ ਨਹੀਂ ਕੀ।
ਸੰਧੂ ਸਾਹਿਬ ਥੋੜੀ ਲਿੱਸੀ ਤਾਂ ਲੱਗਦੀ, ਸੂਸਾ ਜੇ ਬੱਚਾ ਬੜਾ ਤਗੜਾ ਦਿੱਤਾ ਹੈ, ਫੁੱਲ ਗਾਂ ਰਾਜੀ ਉਤਰਾ।
ਇਹ ਆ ਬੱਚਾ ਬੱਚੀ ਬਹੁਤ ਡਬਲ ਪਾਈ ਆ।
ਹਾਂਜੀ ਹਾਂਜੀ, ਵੱਛੀ ਬਹੁਤ ਡਬਲ ਇਹਦੇ ਆਹ ਵੱਛੇ ਦੋਵਾਂ ਏਡੀ ਬਣਦੀ ਇਹਦੇ।
ਬਸ ਬਸ। ਬਾਕੀ ਸੋਨੇ ਵੀਰ ਵੈੜ ਵੀ ਛੋਟੀ ਨਹੀਂ ਗੀ ਹੈ, ਜਰਸੀ ਦਾ ਕ੍ਰਾਸ ਜਿਹਾ ਆ ਗਿਆ ਨਾ।
ਸੰਧੂ ਸਾਹਿਬ ਫੁੱਲ ਵੱਡੀ ਆ। ਹਾਂਜੀ ਹਾਂਜੀ
ਜਰਸੀ ਕੋਈ ਐਚ ਐਫ ਦੇ ਵਿੱਚ ਕ੍ਰਾਸ ਆ। ਮੈਂ ਨਾ ਵੀ ਜੇ ਹਾਥੀ 'ਚ ਆਈ ਕਿ ਬਲੈਰੋ ਤੇ ਆਈ ਆ?
ਸੰਧੂ ਸਾਹਿਬ ਹਾਥੀ ਤੇ ਆਈ, ਪਿੱਛੋਂ ਵੱਜ ਵੱਜ ਕੇ ਵੇਖੋ ਕਰਮਾਂ ਵਾਲੀ ਛਿੱਲੀ ਗਈ ਆ।
ਮੈਂ ਤਾਂ ਨਾ ਵੰਗਾ ਵੁੰਗਾ ਜਿਹਾ ਵੱਖਰੀ ਦਾ ਰਿਹਾ ਨਾਲ।
ਹਾਂਜੀ ਹਾਂਜੀ, ਹਾਥੀ ਗਾਂ ਲੰਮੀ ਸੀ ਤੇ ਹਾਥੀ ਪਿੱਛੋਂ ਆਉਣ ਲੱਗਿਆ ਛਿੱਲੀ ਗਈ ਵੇਖੋ ਗਾਂ।
ਹਾਂ ਆ ਹਾਂ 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 ਹਾਂ, ਲੰਬੀ ਲੰਬੀ ਚੰਗੀ ਹੈ ਨਾ।
ਹਾਂਜੀ, ਲੰਬੀ ਜ਼ਿਆਦੀ ਆ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਇੱਕ ਸਾਈਡ ਤੋਂ ਵੀ ਮੇਰੇ ਭਰਾ ਅੰਦਾਜ਼ਾ ਲਾ ਲਓਗੇ ਤੁਸੀਂ। ਬੇਲ ਬੂਲ ਚੰਗੀ ਸਪੈਸ਼ਲ। ਅਗਾੜ ਗੂੜ ਦੀ ਵੇਖੋ ਮੇਰਾ ਭਰਾ, ਗਾੜ ਦੀ ਵੀ ਬੈੜ ਚੰਗੀ ਰਹੂਗੀ। ਹੈ
ਸੰਧੂ ਸਾਹਿਬ ਚੋਣ ਤੇ ਬੰਬ ਹੀ ਲੱਗਾ ਇਹਦੇ।
ਆਹ ਦੇਖੋ, ਆਹ ਵੇਖੋ ਗਿੱਠ ਅਗਾਂਹ ਨੂੰ ਗਾੜ ਆ ਕਰਮ ਵਾਲੀ ਦੀ, ਵੇਖੋ ਮੇਰੇ ਭਰਾ। ਠੀਕ ਆ ਜੀ। ਸੋ ਚਾਰੇ ਥਣ।
ਸੰਧੂ ਸਾਹਿਬ ਹੈਗੀ ਵੀ ਚਾਰ ਦੰਦ ਜੇ, ਆਪਾਂ ਮੂੰਹ ਵੱਲ ਪੁੱਟਿਆ, ਹੈਗੀ ਵੀ ਚਾਰ ਦੰਦ ਜੇ,
ਅੱਛਾ, ਇਹ ਇਹ ਫਿਰ ਸੂਆ ਪਹਿਲਾਂ
ਇਹ ਸੂਈ ਦੂਜੇ ਪਰ ਹੈਗੀ ਚਾਰ ਦੰਦ ਆ, ਕਿਤੇ ਖੀਰੀ ਸੂਪੀ ਆ।
ਖੀਰੀ ਖੂਰੀ ਕਿਤੇ ਸੂਪੀ ਆ। ਹਾਂ ਹਾਂ,
ਹਾਂਜੀ
ਫਿਰ ਤਾਂ ਸਾਰਾ ਕੁਝ ਹੀ ਵਿੱਚ ਹੀ ਇਹਦੇ ਕਰਮਾਂ ਵਾਲੀ ਦੇ ਹੈ।
ਹਾਂਜੀ ਹਾਂਜੀ ਹਾਂਜੀ, ਆਹ ਥੋੜੀ ਕੁ ਲਿੱਸੀ ਤਾਂ ਵੇਖਣ ਲੱਗਦੀ, ਸੂਸਾ ਚ ਆਈ ਆ।
ਇਹ ਤਾਂ ਇਹ ਤਾਂ ਫੰਕਸ਼ਨਾਂ ਦੇ ਨਾਲ ਹੀ ਲੈ ਸਕੇ ਹੈ।
ਹਾਂਜੀ ਹਾਂਜੀ
ਲੈ ਵੀ ਇਸ ਵਕਤ ਬੋਲਾ ਪੰਦਰਾਂ ਸੋਲਾਂ ਪੰਦਰਾਂ ਹੀ ਹੈ।
ਸੰਧੂ ਸਾਹਿਬ ਤੁਸੀਂ ਪੰਦਰਾਂ ਮੰਨ ਕੇ ਚੱਲੋ, ਪਰ ਹੁਣ ਦਿਨੋਂ ਦਿਨ ਜਿਵੇਂ ਇਹਨੇ ਦਿਨੇ ਸੱਤ ਕਿਲੋ ਦਿੱਤਾ ਹੈ, ਸ਼ਾਮ ਨੂੰ ਨੌ ਦੇਣਾ, ਹੁਣ ਤੇ ਦਿਨਾਂ ਰੋਜ਼ ਦਾ ਵਧਣਾ ਹੀ ਆ।
ਆ ਆ ਫਰਕ ਪਏਗਾ, ਦਿਨ ਵੱਡੇ ਹੋ ਗਏ ਆ।
ਹਾਂਜੀ ਹਾਂਜੀ, ਨਾ ਰੋਜ਼ ਵਧਣਾ, ਹੁਣ ਤਾਜੀ ਸੂਈ ਆ।
ਵਧਣਾ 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 ਨਹੀਂ, ਵੈੜ ਵੀ ਚੰਗੀ ਆ। ਬਾਕੀ ਮੇਰੇ ਭਰਾ ਠੀਕ ਆ ਜੀ, ਇਹ ਵੀ ਪਹਿਲੀਆਂ ਦੇ ਵਿੱਚ ਹੀ ਮੇਲਾ ਲੁੱਟਣ ਵਾਲੀ ਗੱਲਬਾਤ ਆ। ਇੱਕ ਗਾਂ ਕ੍ਰੋਸ ਆ, ਇੱਕ ਮੇਰੇ ਭਰਾ ਗਾਂ ਵਾਧੇ ਵਾਲੀ ਆ ਵੀ ਗਰਮੀ ਜਿਵੇਂ ਸੀਜ਼ਨ ਰੁੱਤ ਆ ਜਾਣੀ ਆ। ਤੇ ਵੱਛੀ ਮਗਰ ਸਭ ਤੋਂ ਮੇਨ ਗੱਲ ਵੀ ਵੱਛੀ ਬੜੀ ਪਲੀ ਪਲੀਤੀ, ਅੱਜ ਹੀ ਵੱਛੀ ਇਹਦੇ ਜਿੱਡੀ ਏ।
ਹਾਂਜੀ ਸੰਧੂ ਸਾਹਿਬ ਮੈਂ ਹਾਂ ਬੇਲ ਇਹਦੀ ਘੱਟੋ ਘੱਟ ਵੀ ਸੱਤ ਸਾਢੇ ਸੱਤ ਫੁੱਟ ਲੰਮੀ ਹੋਊਗੀ ਲੰਬਾਈ।
ਨਹੀਂ ਲੰਬਾਈ ਬਹੁਤ ਜ਼ਿਆਦੀ ਹੈ। ਹਾਂ ਹਾਂ ਬਿਲਕੁਲ ਬਿਲਕੁਲ,
ਹਾਂਜੀ, ਬਹੁਤ ਲੰਮੀ ਲੰਬਾਈ ਆ। ਆਹ ਤੁਸੀਂ ਬਾਕੀ ਭੈਣ ਭਰਾ ਆਪ ਹਿਸਾਬ ਲਾ ਲਿਆ, ਹੱਥ ਦੇ ਵਿੱਚ ਛਿੱਲੀ ਗਈ ਆਉਣ ਲੱਗਾ ਕਿੱਡੀ ਲੰਮੀ ਹੋਊਗੀ।
ਮੈਂ ਉਹ ਹਿਸਾਬ ਲਾ ਲਿਆ ਲੰਬਾਈ ਲੰਬੂਈ ਬਹੁਤੀ ਜ਼ਿਆਦੀ ਆ।
ਹਾਂਜੀ ਹਾਂਜੀ, ਤੇ ਬਾਕੀ ਠੰਡੀ ਧੀਰੀ ਕਰਮਾਂ ਵਾਲੀ ਆਹ ਨੀ ਕੁਛ ਟੱਕਲ ਨਹੀਂ ਗੀ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਈਏ।
ਹਾਂ ਗੱਲ ਹੀ ਕੋਈ ਨਹੀਂ ਕਿ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ,
ਆਹ ਵੇਖੋ ਵੇਖੋ ਮੇਰੇ ਭਰਾ, ਠੀਕ ਆ ਜੀ।
ਵੇਖੋ ਚੋਣ ਵੀ ਵੇਖੋ।
ਹੂੰ ਪਰਨਾਲਾ ਹੀ ਹੈ ਕਿ।
ਮੈਂ ਕਿਹਾ ਜਿਵੇਂ ਕਿ ਨਾ ਦੋ ਦੀ ਮੋਟਰ ਚੱਲਣ ਦੀ ਉਹ ਕੰਮ ਜੇ।
ਹਾਂ
ਵੇਖੋ ਹੈਂ, ਆਉਂਦੀ ਕਿ ਨਹੀਂ?
ਆ
ਐ ਸ਼ਰਲ ਸ਼ਰਲ ਕਰਦੀ ਆ।
ਬਸ ਵੀ। ਲੈ ਵੀ ਸੋਨੇ ਵੀਰ, ਕੀ ਮੁੱਲ ਕਿੰਨੇ ਦੀ ਦੇਣੀ ਆਪਾਂ ਅੱਜ?
ਸੰਧੂ ਸਾਹਿਬ ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਦੀ ਆ ਦੇਣੀ ਆ, ਬਹੱਤਰ ਦੀ ਦੇਣੀ ਆ।
ਆ ਬਹੱਤਰ ਦੀ, ਬਾਕੀ ਆਏਗਾ ਦੀ ਹੋਰ ਕਸਰ ਕੱਢ ਦੇ।
ਕਰ ਦਾਂਗੇ ਹੋਰ ਪੰਜ ਸੌ ਰੁਪਈਆ ਮਾਨ, ਇਕਹੱਤਰ ਦੀ ਦੇ ਦਾਂਗੇ।
ਲਓ ਜੀ, ਇਕਹੱਤਰ ਹਜ਼ਾਰ ਦੀ ਇਹ ਜਾਂਦੀ ਰਹੂਗੀ ਅੱਜ ਫਾਈਨਲ ਇਕਹੱਤਰ ਹਜ਼ਾਰ ਦੀ।
ਹਾਂਜੀ
ਬਾਕੀ ਵੈੜ ਮੇਰੇ ਭਰਾਵਾਂ ਨੇ ਦੇਖ ਹੀ ਲਈ ਆ, ਵੱਡੀ ਆ, ਥੋੜਾ ਸੂਸਵਾ ਦੇ ਵਿੱਚ ਜ਼ਰੂਰ ਆ, ਕਿਉਂਕਿ ਵੱਛੀ ਚੰਗੀ ਡਬਲ ਪਾਈ ਕਰਮ ਵਾਲੀ ਨੇ। ਵੱਛੀ ਇੱਕ ਵਾਰੀ ਫੇਰ ਆਪਾਂ ਦਿਖਾ ਦਈਏ ਭਰਾਵਾਂ ਨੂੰ, ਵੱਛੀ ਮਗਰ ਬਹੁਤ ਖੂਬਸੂਰਤ ਆ।
ਸੰਧੂ ਸਾਹਿਬ ਵੱਛੀ ਕੋਈ ਸਾਂਭ ਲਿਆ ਅਦਰਾ ਹੀ ਵੱਛੀ ਹੋਣੀ ਜਿੱਡਾ ਕੱਦ ਕਾਠ ਵੇਖੋ, ਬੇਲ ਬੂਲ ਇਹਦੀ ਵੇਖੋ ਕਰਮਾਲੀ ਦੀ।
ਆ ਨਾੜੂਆ ਨਾਲ ਆ ਤੇ ਜਰਸੀ ਕ੍ਰੋਸ, ਬੱਚਾ ਬਹੁਤ ਸਾਂਭਣ ਵਾਲਾ ਹੈ।
ਹਾਂਜੀ ਹਾਂਜੀ ਆਹ ਇੱਕ ਦੇ ਨਾਲ ਦੋ ਗਾਵਾਂ ਬਣ ਗਈਆਂ।
ਅੱਜ ਹੈਰਾਨੀ ਵਾਲੀ ਗੱਲ ਆ ਵੀ ਦੂਜੇ ਦਿਨ ਦੀ ਵੱਛੀ ਆ, ਹੈਂ ਸਹੀ ਆ।
ਆਹ ਹਾਂਜੀ ਦੂਜੇ ਦਿਨ ਦੀ ਵੱਛੀ ਆ। ਹਾਂਜੀ ਹਾਂਜੀ ਕਿਸੇ ਨੇ ਕਢਾਉਣੀ ਹੋਈ ਕੈਮਰਾ ਆਪਣਾ ਲੱਗਾ, ਕੱਲ ਦੀ ਵੀਡੀਓ ਕੱਢ ਕੇ ਵਿਖਾਦਾ ਕਿੰਨੇ ਵਜੇ ਸੂਈ ਆ।
ਲੈ ਲਓ ਵੀ ਠੀਕ ਆ ਜੀ।
ਹਾਂਜੀ
ਸੋ ਇਹ ਗੱਲਬਾਤ ਆ ਦੋਸਤੋ, ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਟੋਟਲ ਦਿਖਾਇਆ ਸੱਤ ਨਗ ਸੀਗੇ, ਮਾਲ ਸਾਰਾ ਹੀ ਸੱਜਰ ਤੇ ਤਾਜ਼ੇ ਪਸ਼ੂ ਆ, ਇੱਕ ਵੈੜ ਨੂੰ ਛੱਡ ਕੇ ਜਿਹੜੀ ਤੋਕੜ ਗੱਬਣ ਦਿਖਾਈ ਆ। ਬਾਕੀ ਜਿੱਦਾਂ ਮਰਜ਼ੀ ਆਪਣਾ ਭਰਾ ਸਾਈਆਂ ਬਿਆਨੇ ਪੱਕੇ ਪਾ ਕੇ ਆਓ, ਦੂਰੋਂ ਲਾਗਿਓ ਇੱਥੇ ਆਣ ਕੇ ਤਸੱਲੀਆਂ ਕਰੋ ਟਾਈਮੋ ਟਾਈਮ ਜਿੱਦਾਂ ਮਰਜ਼ੀ। ਤੇ ਸੋਨੇ ਵੀਰ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਸੰਧੂ ਸਾਹਿਬ ਨੰਬਰ ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ ਸਤਾਨਵੇਂ ਅੱਠ ਬਾਰਾਂ ਅੱਸੀ ਛੇ ਪਚਾਨਵੇਂ।
ਠੀਕ ਆ ਜੀ। ਸੋ ਧੰਨਵਾਦ ਆ ਦੋਸਤੋ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।